ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆਪਣੇ YouTube channel ਤੇ ਤੇ Facebook ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਕੋਟਕਪੂਰੇ ਰਤਨ ਟਰੇਡਿੰਗ ਵਾਲੇ ਭਰਾ ਕੋਲ। ਮਿੱਤਰੋ, ਮੇਨ ਮੈਂ ਲੋਕੇਸ਼ਨ ਦੱਸ ਦੇਵਾਂ ਤੁਹਾਨੂੰ, ਕੋਟਕਪੂਰੇ ਪੁਰਾਣਾ ਦਾਣਾ ਮੰਡੀ ਤੇ ਮਿੱਤਰੋ ਦੁਕਾਨ ਆ ਬਾਈ ਦੀ ਤੇ ਪੂਰੀ ਗੱਲਬਾਤ ਕਰਾਉਂਦੇ ਆ। ਇੱਕ ਨਾ ਕਿਸਾਨ ਭਰਾਵਾਂ ਨੂੰ ਇੱਕ ਲਾਂਭਾ ਬਹੁਤ ਵੱਡਾ ਹੁੰਦਾ ਏ ਵੀ ਆਹ ਜਿਹੜੇ ਪਏ ਆ ਨਾ ਢੋਲ, ਵੀ ਲਾਂਭਾ ਕਿਸ ਚੀਜ਼ ਦਾ ਹੁੰਦਾ ਕਿ ਯਾਰ ਬਾਈ ਚੱਲਦੇ ਨਹੀਂ, ਲੈ ਲੈਂਦੇ ਆ, ਹਰੇਕ ਸ਼ਹਿਰ ਚੋਂ ਮਿਲ ਜਾਂਦੇ ਆ ਤੇ ਪਰ ਚੱਲਣ ਦਾ ਨਹੀਂ, ਇਹਨਾਂ ਦਾ ਚਲਾਉਣ ਦਾ ਨਹੀਂ ਪਤਾ। ਤੇ ਜਾਂ ਚੱਲਣ ਬਾਰੇ ਜੇ ਆਪਾਂ ਗੱਲ ਕਰੀਏ, ਰਿਪੇਅਰਿੰਗ ਦੀ ਬਹੁਤ ਦਿੱਕਤ ਆਉਂਦੀ ਆ ਜਦੋਂ ਆਪਾਂ ਆਮ ਸ਼ਹਿਰਾਂ ਚੋਂ ਜਾਂ ਦੁਕਾਨਾਂ ਤੋਂ ਰਿਪੇਅਰਿੰਗ ਕਰਾਉਂਦੇ ਆ ਨਾ, ਤਾਂ ਉਹ ਮਤਲਬ ਕੋਈ ਕਿੰਨੇ ਰੁਪਏ ਲੈਣ ਦਾ, ਕੋਈ ਕਿੰਨੇ, ਪਰ ਨਹੀਂ ਪਤਾ ਲੱਗਦਾ। ਤੇ ਪਰ ਇੱਧਰ ਸਾਡਾ ਭਰਾ ਮਿੱਤਰੋ ਪੂਰੀ ਗੱਲਬਾਤ ਕਰਾਉਂਦੇ ਆ ਤੇ ਬਾਈ ਮਿੱਤਰੋ ਨਵੇਂ ਦਿੰਦਾ ਏ ਤੇ ਨਵਿਆਂ ਦੀ ਗਰੰਟੀ ਵੀ ਦਿੰਦਾ ਏ। ਪਰ ਐ ਨਹੀਂ ਵੀ ਮਤਲਬ ਜੇ ਆਪਾਂ ਕਹੀਏ ਕੰਮ ਇਹਦੇ ਵਿੱਚ ਥੋੜਾ ਜਿਹਾ ਹੀ ਹੁੰਦਾ ਜਦੋਂ ਕਿਤੇ ਖਰਾਬੀ ਪੈਂਦੀ ਆ, ਤੇ ਪਰ ਲੋਕ ਨਾ ਸੋਚਣ ਬਾਰੇ ਬੜਾ ਕੋਈ ਲੰਮਾ ਸੋਚ ਜਾਂਦੇ। ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਪਹਿਲਾਂ ਤਾਂ ਪ੍ਰੋਪਰ ਆਪਣਾ ਨਾਮ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਸਤਿ ਸ਼੍ਰੀ ਅਕਾਲ। ਕੋਟਕਪੂਰਾ ਜੀ, ਰਤਨ ਟਰੇਡਿੰਗ ਕੰਪਨੀ, ਪੁਰਾਣੀ ਦਾਣਾ ਮੰਡੀ, 58 ਨੰਬਰ ਸ਼ੋਰੂਮ।
ਓਕੇ ਜੀ। ਓਕੇ, ਲੈ ਮਿੱਤਰੋ ਬਾਈ ਨੇ ਪ੍ਰੋਪਰ ਦੱਸਿਆ। ਤੇ ਬਾਈ ਜੇ ਇਹਦੀ ਗੱਲ ਕਰੀਏ ਆਪਾਂ, ਜਿਹੜਾ ਇੱਕ ਪੀਸ ਖੋਲਿਆ ਸੀ ਉਹ ਹੈ ਕਿਹੜਾ ਏ, ਉਹ ਦਿਖਾ ਦਿਓ।
ਇਹ ਸਾਰੇ
ਓਕੇ, ਤੇ ਇਹ ਮਿੱਤਰੋ ਹਾਂਜੀ,
ਇਹ ਸਾਰੇ ਪੈਟਰੋਲ ਤੇ ਚੱਲਦੇ ਆ। ਜਿਵੇਂ ਆਹ ਪੰਪ ਪਿਆ, ਇਹ ਪੰਪ ਦਾ ਰੇਟ ਆਪਾਂ ਰੱਖਿਆ 6500 ਰੁਪਏ, 400।
ਓਕੇ ਓਕੇ,
ਜਿਵੇਂ ਇਹਦੇ ਚ ਨੋਰਮਲ ਪੰਪ ਆ ਜਾਂਦਾ, ਠੀਕ ਹੈ ਜੀ।
ਹਾਂਜੀ,
ਇਹ ਸਿੰਪਲ ਹੈ, ਇਹਦੀ ਆਪਾਂ ਗਰੰਟੀ ਵਾਰੰਟੀ ਨਹੀਂ ਦਿੰਦੇ।
ਓਕੇ ਜੀ,
ਜਿਹੜੀ ਆਪਾਂ ਗਰੰਟੀ ਦਿੰਦੇ ਆ, ਜਿਵੇਂ 7500 ਰੁਪਏ ਤੋਂ ਜਿਹੜੇ ਪੰਪ ਸਟਾਰਟ, 7500 ਵਾਲਾ, 8000 ਵਾਲਾ।
ਹਾਂਜੀ, ਓਕੇ, ਹਾਂਜੀ
ਹੁਣ ਜਿਵੇਂ ਆਪਾਂ ਮਾਰਕੀਟ 'ਚ ਜਾਈਏ, ਜਿਵੇਂ ਆਹ ਪੰਪ ਪਿਆ, ਆਹ ਸਾਰੇ ਪੰਪ ਹੀ ਇੱਕੋ ਨਾਲ ਦੇ ਹੀ ਆ ਇਹ।
ਹਾਂਜੀ
ਇਹ ਕਲਰ ਕੰਬੀਨੇਸ਼ਨ ਹੁੰਦੇ ਆ, ਕਿਸੇ ਦਾ ਕਾਲਾ ਰੰਗ ਹੈ, ਕਿਸੇ ਦਾ ਪੀਲਾ ਰੰਗ ਹੈ, ਕਿਸੇ ਦਾ ਸੰਤਰੀ।
ਹਾਂਜੀ ਹਾਂਜੀ ਹਾਂਜੀ,
ਆਹ ਸਾਰੇ ਡਬਲ ਪ੍ਰੈਸ਼ਰ, ਦੋਨੋਂ ਪਾਸੋਂ ਪਾਣੀ ਆਉਂਦਾ।
ਇਹ ਓਕੇ,
ਇਹਦੇ ਅੰਦਰ ਜਿਹੜਾ ਪਲੰਜਰ ਹੈ ਸਟੇਨਲੈਸ ਸਟੀਲ ਦਾ ਹੁੰਦਾ, ਜਿਹੜਾ ਲੋਹੇ ਦਾ ਹੁੰਦਾ ਉਹ ਅਸੀਂ 7000 ਰੁਪਏ ਦਾ ਪੰਪ ਵੇਚਦੇ ਹਾਂ ਇਹਦੇ ਨਾਲ ਦੇ।
ਹਾਂਜੀ, ਅੱਛਾ, ਓਕੇ,
ਜਿਹੜੇ ਸਟੀਲ ਦੇ ਹੈ ਉਹ ਅਸੀਂ 8000 ਰੁਪਏ ਦਾ ਵੇਚਦੇ ਹਾਂ, 1000 ਰੁਪਏ, 1000 ਰੁਪਏ ਦਾ ਫਰਕ।
ਮਤਲਬ 500 ਰੁਪਏ ਦਾ ਫਰਕ ਆ, 1000 ਰੁਪਏ ਦਾ ਫਰਕ ਆ।
ਉਹਦੇ ਵਿੱਚ ਕੀ ਹੈ ਜੀ, ਇਹ ਜਿਹੜੇ ਇੰਜਨ ਦੀ ਕੁਆਲਿਟੀ ਤੇ ਪੰਪ ਦੀ ਕੁਆਲਿਟੀ ਦਾ ਫਰਕ ਹੁੰਦਾ।
ਓਕੇ, ਹਾਂਜੀ,
ਇਹ ਡਬਲ ਪ੍ਰੈਸ਼ਰ 'ਚ ਇਧਰੋਂ ਵੀ ਪਾਣੀ ਆ ਗਿਆ, ਟਰਬੋ ਇੱਕ ਇੱਧਰ ਲੱਗਿਆ, ਇਹਦਾ ਗਲਾਸੀ ਦਾ ਕੋਈ ਫਾਇਦਾ ਨਹੀਂ ਹੁੰਦਾਗਾ, ਇਹ ਲਾਣੇ ਪੈਂਦੇ ਆ ਯਾਰ।
ਓਕੇ
ਇੱਕ ਆ ਲੱਗਿਆ ਪਿਆ, ਹਾਂ ਦੋਨੇ ਪਾਸੇ ਲੱਗਿਆ ਪਿਆ।
ਓਕੇ, ਮਤਲਬ ਦੋਨਾਂ ਪਾਸੇ ਹੀ ਲੱਗਾ ਵਾ।
ਇਹਦੀ ਕੀਮਤ ਆ 8000 ਰੁਪਏ,
8000 ਦਾ ਮਿੱਤਰੋ ਆਹ ਏ, ਠੀਕ ਆ।
6 ਮਹੀਨਿਆਂ ਦੀ ਇਹਦੀ ਗਾਰੰਟੀ।
ਓਕੇ,
ਠੀਕ ਹੈ ਜੀ। ਇਹਦੇ 'ਚ ਸਭ ਤੋਂ ਵੱਡੀ ਖਾਸ ਗੱਲ ਕੀ ਹੁੰਦੀ, ਅੱਜ ਜਿਹੜਾ ਪੰਪ ਆਪਾਂ ਤੁਸੀਂ ਪਹਿਲਾਂ ਉੱਥੇ ਫਿਰਦੇ ਆ ਵੀ ਸਾਰੀ ਦੁਨੀਆ ਵੇਚੀ ਜਾਂਦੀ ਹੈ ਤੇ ਖਰਾਬ ਬਹੁਤ ਹੁੰਦੇ ਆ, ਖੱਜਲ ਖੁਆਰ ਬਹੁਤ ਗਾਹਕ ਹੁੰਦਾ ਇਹਨਾਂ ਨਾਲ, ਹੈ ਨਾ ਯਾਰ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਚਲਾਉਣ ਦੀ ਵੀ ਇੱਕ ਤਰੀਕਾ ਹੁੰਦਾ। ਜਿਵੇਂ ਹੁਣ ਅੱਜ ਜੋ ਆਪਾਂ ਪੈਟਰੋਲ ਤੇ, ਹੁਣ ਜਿਵੇਂ ਅਸੀਂ ਫੋਰ ਸਟ੍ਰੋਕ ਪੰਪ ਨੂੰ ਗਰੰਟੀ ਨਾਲ ਵੇਚਦੇ ਹਾਂ ਵੀ ਇਹਦੀ ਗਰੰਟੀ ਆ ਯਾਰ, ਇਹਨੂੰ ਕੁਛ ਨਹੀਂ ਹੁੰਦਾ।
ਹਾਂਜੀ, ਹਾਂਜੀ, ਨਹੀਂ ਹੁੰਦਾ।
ਪਰ ਜੇ ਇਹ ਹੁਣ ਨਾ ਪੈਟਰੋਲ ਦੋ ਪ੍ਰਕਾਰ ਦਾ ਮਿਲਦਾ ਪੰਪ ਤੋਂ, ਇੱਕ ਦਾ ਪਾਵਰ ਵਾਲਾ ਮਿਲਦਾ, ਇੱਕ ਆਮ ਨੋਰਮਲ ਮਿਲਦਾ।
ਹਾਂ, ਇੱਕ ਹਾਂ ਹਾਂ,
ਜਿਹੜਾ ਪੈਟਰੋਲ ਦਾ ਐਕਚੁਅਲ ਕਲਰ ਹੈ ਉਹ ਰੰਗ ਹੈ ਪੀਲਾ। ਆ ਇਹਦੇ ਰੰਗ ਦਾ ਤੇਲ ਹੁੰਦਾ ਸੀਗਾ ਪਹਿਲਾਂ ਪੀਲੇ ਰੰਗ ਦਾ, ਅੱਜ ਕਿਹੜਾ ਤੇਲ ਆਉਂਦਾ ਪਿਆ ਲਾਲ ਰੰਗ ਦਾ।
ਓਕੇ ਓਕੇ, ਹਾਂ, ਵੀ ਮਤਲਬ ਜਾਣੀ ਕਿ ਉਹ ਰੀਅਲ ਤੇਲ ਜਿਹਾ ਨਹੀਂ ਮਿਲਦਾ ਹੈਗਾ।
ਹਾਂ, ਉਹਦੇ ਵਿੱਚ ਇਥਨੋਲ ਸਰਕਾਰ ਨੇ ਜ਼ਿਆਦਾ ਕਰਤਾ। ਇਥਨੋਲ ਬਣਦਾ ਮੱਕੀ ਜਾਂ ਗੰਨੇ ਦੇ ਛਿੱਲੜ ਤੋਂ, ਉਹ ਖੁਸ਼ਕ ਜ਼ਿਆਦਾ ਹੋਣ ਕਰਕੇ।
ਓਕੇ, ਹਾਂਜੀ,
ਤੇ ਉਹ ਆਪਾਂ ਇਕੱਲਾ ਪੈਟਰੋਲ, ਜੇ ਆਪਾਂ ਪੈਟਰੋਲ ਵੀ, ਇਹ ਨਹੀਂ ਵੀ ਮੇਰੀ ਗੱਲ ਤੇ ਹੀ ਯਕੀਨ ਕਰਨਾ, ਜੇ ਪੈਟਰੋਲ ਨੂੰ ਇਕੱਲੇ ਨੂੰ ਆਪਾਂ ਚੈੱਕ ਵੀ ਕਰਨਾ, ਜਿਹੜਾ ਆਮ ਨੋਰਮਲ ਤੇਲ ਹੋਊਗਾ, ਜਦੋਂ ਆਪਾਂ ਉਂਗਲ ਡੁਬੋਵਾਂਗੇ ਜਾਂ ਹੱਥ ਤੇ ਪਾਵਾਂਗੇ, ਵਾਈਟ ਹੋ ਜੂਗੀ, ਖੁਸ਼ਕ ਜ਼ਿਆਦਾ, ਉਹ ਉਹਦਾ ਕਾਰਬੋਰੇਟਰ ਨੂੰ ਜਲਦੀ ਖਰਾਬ ਕਰ ਦਿੰਦਾ।
ਹਾਂਜੀ। ਓਕੇ। ਹਾਂਜੀ ਹਾਂਜੀ। ਮੇਨ ਮਤਲਬ ਆਹ ਚੀਜ਼ ਨੂੰ ਖਰਾਬ ਕਰਦਾ ਮਿੱਤਰੋ।
ਆਹ ਪ੍ਰੋਜੈਕਟ। ਹਾਂ
ਜਦੋਂ ਆਪਾਂ ਕਹਿ ਦਿੰਦੇ ਨਾ ਵੀ ਖਰਾਬ ਹੁੰਦਾ, ਤੇ ਆਹ ਚੀਜ਼ ਦੇ ਕਾਰਨ ਕਰਕੇ ਖਰਾਬ ਹੁੰਦਾ ਏ।
ਹਾਂ, ਜਿਹੜਾ ਪੈਟਰੋਲ ਹੈ ਨਾ, ਪਾਵਰ ਵਾਲਾ ਵਰਤੋ।
ਹਾਂਜੀ
ਹੁਣ ਜਿਵੇਂ ਪਹਿਲਾਂ ਆਪਾਂ ਅੱਜ ਦੇ ਦਾ ਹੀ ਪੰਪ ਨਹੀਂ ਆਏਗੇ, ਇਹਨੂੰ 14-15 ਸਾਲ ਹੋ ਗਏ ਆਪ ਨੂੰ ਵੇਚਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਥੱਲੜਾ ਗੁਆਰਾ ਜਿਹਾ ਸੀ ਨਾ ਯਾਰ, ਇਹ 10-10 ਸਾਲ, 8 ਸਾਲ, 7 ਸਾਲ ਚੱਲਦਾ ਸੀ।
ਹਾਂਜੀ ਹਾਂਜੀ।
ਅੱਜ ਜਿਹੜਾ ਇਹ ਗੁਆਰਾ 6 ਮਹੀਨਿਆਂ ਦੇ ਵਿੱਚ ਲੀਰਮ ਲੀਰ ਹੋ ਜਾਂਦਾ।
6 ਮਹੀਨੇ ਵੀ 3 ਕੁ ਮਹੀਨੇ ਮੰਨੀਏ ਮੰਨ ਲਾ।
ਹਾਂ, ਹੋ ਜਾਂਦਾ ਨਾ।
ਹਾਂਜੀ
ਕਿਉਂ ਹੋ ਜਾਂਦਾ? ਵੀ ਇਹ ਗੁਆਰਾ ਵੀ ਮਾੜਾ ਹੋ ਗਿਆ। ਚਲੋ, ਐਕਚੁਅਲ ਤੇਲ ਮਾੜਾ ਹੋਣ ਕਰਕੇ ਇਹ ਖੁਸ਼ਕ ਆ ਕਾਰਬੋਰੇਟਰ ਰਾਹੀਂ ਤੇਲ ਜਾਣਾ, ਉਹਦੇ ਕਰਕੇ ਇੰਜਣ ਦਬਣ ਲੱਗ ਜਾਂਦਾ, ਬੰਦ ਹੋਣ ਲੱਗ ਜਾਂਦਾ।
ਹਾਂਜੀ ਹਾਂਜੀ। ਦਬਣ ਲੱਗ ਜਾਂਦਾ, ਬੰਦ ਹੋਣ ਲੱਗ ਜਾਂਦਾ, ਢੋਲੀ ਉਦੋਂ ਜ਼ਿਆਦਾ ਪ੍ਰੈਸ਼ਰ ਪੈਂਦਾ ਨਹੀਂਗਾ।
ਜਿਹੜਾ ਪੰਪ ਚਾਹੇ ਜ਼ਿਮੀਂਦਾਰ ਹੈ ਨਾ 6500 ਵਾਲਾ ਵੀ ਲੈ ਜੇ ਨਾ, 7000 ਵਾਲਾ ਵੀ ਲੈ ਜੇ, 7500, ਜਿਹੜਾ ਮਰਜ਼ੀ ਲੈ ਲਾ ਯਾਰ, ਸਾਰੇ ਵਧੀਆ ਚੱਲਦੇ।
ਹਾਂਜੀ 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 ਹਾਂਜੀ
ਹੁਣ ਜਿਵੇਂ ਕਿਰਾਏ ਵਾਲੇ ਮੁੰਡੇ ਆ, ਉਹ ਆਪਣੇ ਤੋਂ ਪੰਪ ਲੈ ਕੇ ਆਉਂਦੇ, ਉਹ ਕੋਈ 7500, 7000 ਵਾਲਾ ਹੀ ਦਿੰਦਾ ਮੈਂ ਉਹਨਾਂ ਨੂੰ।
ਹਾਂਜੀ
ਕੁਛ ਇਹ ਨਹੀਂ ਹੈ ਵੀ ਉਹ ਡੇਲੀ ਸਪਰੇਅ ਕਰਦੇ।
ਹਾਂਜੀ। ਇਹ ਤਾਂ ਗੱਲ ਹੈਗੀ, ਨਹੀਂ ਚਲਾਉਣਾ।
ਜ਼ਿਮੀਂਦਾਰ ਨੇ ਤਾਂ ਉਹਨਾਂ ਚਲਾਉਣਾ ਹੀ ਨਹੀਂ, ਉਹਨਾਂ ਨੇ ਭੈਣ ਚੋ ਦੱਬੀ ਤੁਰੀ ਜਾਣਾ।
ਉਹ ਤਾਂ ਰੈਗੂਲਰ ਮਤਲਬ ਸਵੇਰੇ ਉੱਠ ਜਾਂਦੇ ਆ ਮਿੱਤਰੋ ਤੇ ਸ਼ਾਮ ਤੱਕ ਲੱਗੇ ਰਹਿੰਦੇ ਆ।
ਹਾਂ, ਹੁਣ ਜਿਵੇਂ ਇੰਜਨ ਵਾਲਾ ਪੰਪ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਮਹਿੰਗਾ ਲਓ।
ਹਾਂਜੀ।
ਇਹਦੇ ਚ ਆਪਣੇ ਕੋਲ 12,500 ਰੁਪਏ ਦੇ ਮਾਡਲ ਆਉਂਦੇ ਆ, ਪਰ ਕੋਈ ਲੋੜ ਨਹੀਂ ਹੁੰਦੀ ਗੀ।
ਓਕੇ।
ਜਿਵੇਂ ਜ਼ਿਮੀਂਦਾਰ ਯਾਰ 7500, 8000 ਵਾਲਾ ਪੰਪ ਲੈ ਲਈ, ਜਿਵੇਂ ਹੁਣ ਇਹ, ਪਰ ਤੇਲ ਉਹ ਪਾਵਰ ਵਾਲਾ ਹੀ ਵਰਤੋ।
ਹਾਂਜੀ।
ਹੁਣ
ਤੇਲ ਮਿੱਤਰੋ ਪਾਵਰ ਵਾਲਾ। ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਬਾਈ ਦੀ ਗੱਲ ਵਿੱਚ ਮੈਂ ਦੱਸ ਕੇ ਤੁਹਾਨੂੰ ਦੱਸ ਦੇਵਾਂ, ਬਹੁਤੇ ਦੁਕਾਨਦਾਰ ਆ, ਮੈਂ ਕਿਸੇ ਦੁਕਾਨਦਾਰ ਦਾ ਨਾਂ ਲੈ ਕੇ ਨਹੀਂ ਵੀਡੀਓ ਪਾਉਂਦਾ, ਮੈਂ ਬਹੁਤ ਦੁਕਾਨਦਾਰਾਂ ਕੋਲ ਜਾ ਕੇ ਆਇਆ, ਪਰ ਰੀਅਲ ਅੱਜ ਸੱਚਾਈ ਹੈ ਨਾ ਮਿੱਤਰੋ, ਮੈਨੂੰ ਕੋਟਕਪੂਰੇ ਬਾਈ ਨੇ ਦਿਖਾਈ ਆ, ਕਹਿੰਦਾ ਆਹ ਦੇਖ ਲਾ। ਮੈਂ ਉਹ ਲੋਕਾਂ ਦਾ ਵੀ ਵਿੱਚ ਵਿਊ ਲਊਂਗਾ, ਬਾਈ ਹੁਣੀ ਬੈਠੇ ਵੀ ਆ, ਠੀਕ ਆ, ਤੇ ਉਹ ਮੈਂ ਸ਼ਾਰਟ ਵੀਡੀਓ ਲਾਉਂਗਾ।
ਹੁਣ ਆਹ ਪੰਪ ਦਿੱਤਾ ਆਪਾਂ, ਮੈਂ ਆਹ ਦੱਸਦਾ, ਆਹ ਪੰਪ ਹੈ, ਇਹ ਗਰੰਟੀ 'ਚ ਦਿੱਤਾ, ਇਹ ਖਰਾਬ ਹੋ ਗਿਆ, ਇਹ ਇੱਥੇ ਆ ਗਿਆ, ਇੱਥੇ ਆ ਗਿਆ ਮੇਰੇ ਕੋਲ।
ਓਕੇ ਓਕੇ ਓਕੇ। ਹਾਂਜੀ ਹਾਂ, ਹਜੇ ਤੇਲ ਵੀ ਵਿੱਚ ਹੀ ਆ।
ਠੀਕ ਹੈ, ਇਹਦੇ 'ਚ ਮੈਂ ਹੁਣ ਕੀ ਕੀਤਾ ਯਾਰ, ਕੁਝ ਨਹੀਂ।
ਹਾਂਜੀ ਹਾਂ।
ਆਹ ਠੰਡ ਕਰਕੇ ਸੁੱਚ ਅੜ ਗਈ, ਸੁੱਚ ਅੜ ਗਈ ਤਾਂ ਖਰਾਬ ਹੋ ਗਿਆ, ਸਟਾਰਟ ਹੀ ਨਹੀਂ ਹੋਊਗਾ ਨਾ, ਸੁੱਚ ਅੜ ਗਈ, ਕੱਲੀ ਸੁੱਚ ਬਦਲੀ, ਨਵਾਂ ਫੇਰ ਸਹੀ ਹੋ ਗਿਆ।
ਓਕੇ। ਹੋ ਗਿਆ ਬਾਈ, ਨਹੀਂ ਹੋਊਗਾ, ਨਹੀਂ ਨਹੀਂ।
ਇਹ ਐਕਚੁਅਲ ਕੀ ਹੁੰਦਾ, ਸੁੱਚ ਕੇ ਯਾਰ ਆਪਣੇ ਦੱਬੇ ਐ ਨੱਪੀ ਗਈ ਤਾਂ ਉਹ ਅੜ ਗਈ, ਉਹ ਅੜ ਗਈ ਤਾਂ ਬੰਦ ਹੀ ਰਹਿ ਗਈ, ਐਵੇਂ ਸਟਾਰਟ ਨਹੀਂ ਹੋਣ ਦੇਣਾ।
ਹਾਂਜੀ। ਤੇ ਉਹ ਹਾਂ, ਆਪਾਂ ਸੋਚਣ ਲੱਗ ਜਾਂਦੇ, ਮੱਥਾ ਮਾਰਨ ਲੱਗ ਜਾਂਦੇ, ਯਾਰ ਐਵੇਂ ਲੈ ਲਿਆ, ਤੇਲ ਵੀ ਪਾ ਲਿਆ, ਦਿਹਾੜੀ ਮਰ ਗਈ। ਪਰ ਨਹੀਂ ਮਿੱਤਰੋ, ਕੰਮ ਸਾਰਾ ਥੋੜਾ ਜਿਹਾ ਹੀ ਹੁੰਦਾ, ਵੱਧ ਤੋਂ ਵੱਧ 100 ਕੁ ਰੁਪਈਏ ਦਾ ਹੀ ਕੰਮ ਹੁੰਦਾ। ਜਦੋਂ ਆਪਾਂ ਨਾ ਮੰਨ ਲਾ ਕਿਸੇ ਬੰਦੇ ਕੋਲੇ, ਉਹੋ ਜਿਹੇ ਕੋਲ, ਮਿਸਤਰੀ ਕੋਲ ਲੈ ਜਾਂਦੇ ਆ।
ਹਾਂ,
ਮੈਨੂੰ ਬਾਈ ਦੱਸ ਕੇ ਹਟਿਆ, ਕਹਿੰਦਾ ਨਾ ਮਤਲਬ ਅੰਮ੍ਰਿਤਸਰ ਏਰੀਏ ਤੋਂ ਸੀ ਇੱਕ ਬਾਈ ਨੂੰ ਫੋਨ ਆਇਆ, ਤੇ ਉਹ ਕਹਿੰਦਾ ਮੈਂ ਉਹਨੂੰ ਤਿੰਨ ਵਾਰੀ ਮੈਨੂੰ ਫੋਨ ਆ ਗਿਆ ਬਾਈ ਕਹਿੰਦਾ, ਤੇ ਮੈਂ ਉਹਨੂੰ ਇੱਕ ਵਾਰੀ ਹੀ ਦੱਸਿਆ ਵੀ ਬਾਈ ਤੇਰਾ 100 ਰੁਪਈਆ ਖਰਚਾ ਆਊਗਾ। ਉਹਨੇ ਫਿਰ ਫੋਨ ਲਾਇਆ, ਕਹਿੰਦਾ ਮੈਂ ਕਿਹਾ ਵੀ 100 ਰੁਪਈਆ, ਪਰ ਜਦੋਂ ਕਹਿੰਦਾ ਉਹ ਇੱਥੇ ਆ ਗਿਆ ਨਾ, ਤਾਂ ਉਹਨੇ ਇਹ ਚੀਜ਼ ਬਾਈ ਨੂੰ ਦੱਸੀ, ਕਹਿੰਦਾ ਮੈਨੂੰ 3500 ਰੁਪਈਆ ਮੰਗਿਆ, ਕਹਿੰਦਾ ਵੀ ਉਧਰ ਲੋਟ ਕਰਾਈ ਦਾ। ਲੋਕ ਮਿੱਤਰੋ ਦੇਖ ਲਓ ਵੀ ਕੀ ਕੁਛ ਕਰਨ ਤੇ ਹੋਏ ਵੇ ਆ, ਪਰ ਸੱਚਾਈ ਆਹ ਤੁਹਾਨੂੰ ਦਿਖਾਈ ਜਾਂਦਾ ਬਾਈ।
ਹੁਣ ਆ ਜਿਵੇਂ ਪੰਪ ਪਿਆ ਯਾਰ, ਆਹ ਦੋ ਮਾਡਲ ਆ,
ਹਾਂਜੀ।
ਦੱਸੋ ਇਹਦੇ 'ਚ ਕੀ ਕਮੀ ਹੈ? ਇੱਥੇ ਰੱਖ ਦਿੰਦਾ। ਇਹ ਟੂ ਸਟ੍ਰੋਕ ਪੰਪ ਹੈ।
ਓਕੇ।
ਹੁਣ ਇਹ ਜਿਵੇਂ ਯਾਰ ਕਿਸੇ ਕੋਈ ਕਿਰਾਏ ਵਾਲਾ ਮੁੰਡਾ ਹੈ ਜਾਂ ਜ਼ਿਮੀਂਦਾਰ ਹੀ ਲਾ ਲਓ, ਵੀ ਅਗਲਾ ਸਾਡੇ ਕੋਲ ਪੁਰਾਣਾ ਪੰਪ ਲੈਣ ਆਉਂਦਾ, ਅਸੀਂ ਪੁਰਾਣਾ ਪੰਪ ਰਿਪੇਅਰ ਕੀਤਾ ਹੋਇਆ ਨਹੀਂ ਵੇਚਦੇ।
ਹਾਂਜੀ। ਹਾਂਜੀ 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 ਹਾਂਜੀ। ਓਕੇ।
ਕਾਰਨ ਕੀ ਆ ਵੀ ਉਹ ਵੀ ਥੱਲੇ ਖੜਾ ਨਹੀਂ ਛੁੱਟਦਾ, 3000 3500 ਰੁਪਈਆ ਮਾਮੂਲੀ ਗੱਲ ਹੈ, ਲੱਗ ਜਾਂਦਾ ਤੇ ਚੱਲਦਾ ਨਹੀਂ ਗਾ।
ਹਾਂਜੀ। ਨਹੀਂ ਚੱਲਦਾ।
ਉਹਨਾਂ ਵਾਸਤੇ ਆਪਾਂ ਦੋ ਮਾਡਲ ਲਿਆਂਦੇ ਵੇ, ਇੱਕ ਉਹ ਪਿਆ ਤੇ ਇੱਕ ਆ ਪਿਆ।
ਓਕੇ।
ਇਹ 5500 ਰੁਪਏ ਦਾ ਟੂ ਸਟ੍ਰੋਕ ਪੰਪ।
ਓਕੇ।
ਪੰਪ ਇਹ ਵੀ ਚੰਗੇ ਆ ਯਾਰ, ਇਹ ਵੀ ਆਪਾਂ 14-14 ਸਾਲ ਹੋ ਗਏ ਇਹੀ ਵਰਤਦੇ ਸੀ ਪਹਿਲਾਂ।
ਹਾਂਜੀ ਹਾਂਜੀ। ਮਤਲਬ ਕਿ ਜੇ ਗੱਲ ਕਰੀਏ, ਮਤਲਬ ਆਹ ਚੀਜ਼ਾਂ ਵੀ ਸੇਮ ਹੀ ਲੱਗੀਆਂ ਵੀ ਆ ਉਹਦੇ ਇੰਜਨ ਹੀ।
ਸੇਮ ਹੀ ਆ ਯਾਰ, ਸੇਮ ਹੀ ਹੁੰਦੀ ਹੈ।
ਲੈ ਮਿੱਤਰੋ, ਬਾਈ ਕਹਿੰਦਾ ਇਹਦੇ ਵੀ ਸੇਮ ਹੀ ਆ, ਉਹਦੇ ਵੀ ਸੇਮ ਹੀ ਆ, ਪਰ ਇਹ ਮਤਲਬ ਜਿਵੇਂ ਆਪਾਂ ਕਹਿੰਦੇ ਕੋਈ ਮਤਲਬ ਗਰੀਬ ਬੰਦੇ ਨੇ, ਦਿਹਾੜੀਦਾਰ ਵਾਲੇ ਬੰਦੇ ਨੇ ਕੰਮ ਸ਼ੁਰੂ ਕਰਨਾ ਹੈ, ਇਹ ਤੋਂ ਸ਼ੁਰੂ ਕਰ ਸਕਦਾ ਏ। ਪਰ ਉਹ ਮਿੱਤਰੋ ਥੋੜੇ ਜਿਹੇ ਮਹਿੰਗੇ ਆ ਜਾਂਦੇ ਆ। ਮਤਲਬ ਲਗਭਗ ਬਾਈ ਲਾਸਟ ਤੱਕ ਕਿੱਥੋਂ ਤੱਕ ਪਿਆ ਆਪਣੇ ਕੋਲ?
ਇਹ ਮੇਰੇ ਕੋਲ ਤਾਂ ਚਾਹੇ 25,000 ਵਾਲਾ ਪੰਪ ਲੈ, ਹਰ ਤਰ੍ਹਾਂ ਦਾ ਪਿਆ, ਪਰ ਲੋੜ ਨਹੀਂ ਹੁੰਦੀ ਗੀ।
ਅੱਛਾ। ਓਕੇ। ਹਾਂਜੀ
ਜਿਹੜਾ ਸਪਰੇ ਪੰਪ ਹੈ ਨਾ, ਦੇਖੋ ਯਾਰ ਅੱਜ ਕਿਵੇਂ ਟ੍ਰੈਂਡ ਬਦਲ ਗਿਆ ਵੀ ਅਗਲਾ ਚਲਾਉਂਦਾ, ਕੋਈ 5-4 ਸਾਲ ਚਲਾ ਲਿਆ, ਬਦਲ ਲਿਆ, ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ ਹੁੰਦੀ।
ਹਾਂਜੀ। ਓਕੇ।
ਆਹ ਜਿਵੇਂ ਮਿਕਸ ਤੇਲ ਵਾਲਾ ਹੁੰਦਾ, ਇਹ 5500 ਰੁਪਏ ਦਾ।
ਹਾਂਜੀ ਹਾਂਜੀ। ਓਕੇ।
ਕੱਲੇ ਪੈਟਰੋਲ ਵਾਲਾ ਜਿਵੇਂ ਆਹ ਪੰਪ ਬਹੁਤ ਬੈਟਰ ਹੈ, ਬਹੁਤ ਵਧੀਆ ਪੰਪ ਹੁੰਦਾ।
ਹਾਂਜੀ ਹਾਂਜੀ ਹਾਂਜੀ
ਇਹ ਸਾਡਾ ਕੋਲ ਕਲਸੀ ਨਾਰਮਲ ਹੈ, ਜਿਵੇਂ ਇੱਧਰ ਉਹ ਦਿਖਾਇਆ ਕਿਹੜਾ ਆਪਾਂ ਸਹੀ ਕੀਤਾ, ਉਹ ਥੋੜਾ ਜਿਹਾ ਮਹਿੰਗਾ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਓਕੇ।
ਆਹ ਜਿਵੇਂ 8-8 ਹਜ਼ਾਰ ਰੁਪਏ ਚ ਹੈ, ਇਹਦੇ ਚ ਮੇਰੇ ਕੋਲੇ ਤਕਰੀਬਨ 14-15 ਮਾਡਲ ਹੈ।
ਓਕੇ। ਓਕੇ।
ਇਹ ਸਾਰੇ ਚਾਈਨਾ ਬਣਦੇ ਆ ਵੀਰੇ, ਇੰਡੀਆ 'ਚ ਕੁਝ ਨਹੀਂ ਬਣਦਾ ਗਾ। ਜਿਹੜਾ ਮਰਜ਼ੀ ਸਟਿੱਕਰ ਪੱਟ ਲਾ।
ਮੈਂ ਨਾ, ਹਾਂਜੀ।
ਇਹ ਸਾਡਾ ਆਪਦਾ ਰਤਨ ਦਾ ਕੋਈ ਸਟਿੱਕਰ ਨਹੀਂ ਲੱਗਿਆ, ਸਮਝਾਣਾ ਮੈਂ।
ਓਕੇ। ਹਾਂਜੀ।
ਜੇ ਇੱਥੇ ਹੁਣ ਮੈਂ ਸਟਿੱਕਰ ਪੜਦਾ ਤਾਂ ਇਹਦਾ ਆਪਾਂ ਗਿਆਨ ਨਹੀਂ ਲੈ ਸਕਦੇ ਵੀ ਇਹ ਕਿੰਨੇ ਰੁਪਏ ਵਾਲਾ,
ਆਹ ਦੇਖ ਲਓ ਬਈ, ਲੈ ਉਵੇਂ ਹੀ ਥੱਲੇ ਪਲੇਨ ਦਾ ਪਲੇਨ ਹੀ ਪਿਆ ਏ।
ਠੀਕ ਹੈ ਨਾ? ਇੱਥੇ ਕਿਹੜਾ ਮਰਜ਼ੀ।
ਹਾਂਜੀ
ਹੁਣ ਜਿਵੇਂ ਸਾਡੇ ਰਤਨ ਦੇ ਵੀ ਆਉਂਦੇ ਆ ਵੀਰੇ ਯਾਰ, ਉਹਦੇ ਬਾਰੇ ਜਿਹੜੇ ਸਾਡੇ ਜਿਹੜੇ ਰਤਨ ਦੇ ਪੰਪ ਹੈ, ਇਹਦੇ ਵਿੱਚ ਆਪ ਨੂੰ ਮੈਂ ਤਾਂ ਚਾਹੇ ਸ਼ਾਇਦ ਯਾਰ ਝੂਠ ਹੀ ਮਾਰੂੰਗਾ, ਐਕਚੁਅਲ ਮਿਸਤਰੀ ਦੱਸ ਸਕਦਾ ਵੀ ਵਾਕਈ ਇਹਦੇ 'ਚ ਫਰਕ ਹੈ ਜਾਂ ਨਹੀਂ ਹੈ।
ਹਾਂਜੀ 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 ਹਾਂਜੀ।
ਇਹਦਾ ਜਿਵੇਂ ਆ ਪੰਪ ਹੈ ਯਾਰ, ਇਹ 18 mm ਦੇ ਵਾਲਾਂ ਵਾਲਾ ਇਹ ਹੁੰਦੇ ਆ, ਵੱਡਾ ਪੰਪ ਹੁੰਦਾ ਇਹਦਾ, ਜਿਵੇਂ ਇੰਜਨ ਦਾ ਸਮਾਨ ਦਾ ਫਰਕ ਹੈ।
ਓਕੇ।
ਪਰ ਮੈਂ ਇਹ ਵੀ ਨਹੀਂ ਕਹਿੰਦਾ ਯਾਰ ਕਿਸੇ ਨੂੰ ਆਹ ਵੀ ਲੈ ਵੀ ਇਹ,
ਓਕੇ। ਹਾਂ, ਮਤਲਬ ਮੇਰੇ ਕੋਲ ਜਿਹੜੇ ਪੰਪ ਪਏ ਦੇਖ ਕੇ ਕੋਈ ਵੀ ਲੈ ਜੇ, ਬਸ ਮੈਂ ਤਾਂ ਮੁੱਕਦੀ ਜੀ ਗੱਲ ਆ, ਮਤਲਬ ਜਿਹੜੀ ਗਾਰੰਟੀ ਹੋਊਗੀ ਜਾਂ ਜਿਹੜੇ ਪੰਪ ਦੀ ਮੈਂ ਜ਼ਿੰਮੇਵਾਰੀ ਚੱਕੂਗਾ ਉਹਦੀ ਮੇਰੀ ਜ਼ਿੰਮੇਵਾਰੀ ਹੋਊਗੀ।
ਹਾਂ ਬਈ ਉਹਦੀ ਮੇਰੀ ਜ਼ਿੰਮੇਵਾਰੀ ਹੋਊਗੀ, ਅਗਲੇ ਦੀ ਨਹੀਂ। ਹਾਂ, ਹੁਣ ਮੈਂ ਜਿਵੇਂ ਆ ਗਏ ਪੰਪ, ਇਹਨੂੰ ਹੁੰਡਾ ਕਹਿ ਦਿੰਦੇ ਆ ਲੋਕੀ।
ਓਕੇ।
ਆਹ ਇੱਧਰ ਆ। ਉਹ ਹੁੰਦੇ GX 39 cc engine, ਉਹਨੂੰ 39 cc ਕਹਿੰਦੇ ਆ, ਇਹ GX 35 cc engine ਹੁੰਦੇ ਆ।
okay. ਓਕੇ।
ਇਹਨਾਂ ਦੇ ਵੀ ਰੇਟ ਜਿਵੇਂ ਆਹ ਪੰਪ ਪਏ ਆ ਨਾ, 1 2 3 4 ਮਾਡਲ ਵੀ ਯਾਰ, ਇਹ ਵੀ ਸਾਰੇ 8-8 ਹਜ਼ਾਰ ਚ ਹੈ।
ਹਾਂਜੀ। ਓਕੇ।
ਇਹ ਵੀ ਉਵੇਂ ਹੀ ਹੈ, ਡਬਲ ਪ੍ਰੈਸ਼ਰ ਹੈ ਦੋਨੋਂ ਪਾਸੇ।
ਓਕੇ।
ਇਹਦਾ ਕੋਈ ਫਾਇਦਾ ਨਹੀਂ ਹੁੰਦਾ ਯਾਰ, ਇਹ ਅੱਜ ਦਾ ਟ੍ਰੈਂਡ ਚੱਲ ਪਿਆ ਡਬਲ ਵਾਲਾ।
ਓਕੇ। ਹਾਂ, ਮਤਲਬ ਜੋ ਪਿੱਛੋਂ ਆਇਆ ਵਾ ਸਿਸਟਮ ਉਹ ਮਤਲਬ ਲੱਗਾ ਵਾ ਸਿਰਫ।
ਹਾਂ ਵੀ ਜਿਵੇਂ, ਹਾਂ
ਮੁੱਕਦੀ ਜੀ ਗੱਲ ਤਾਂ ਇਹ ਹੈ। ਤੇ ਪਰ ਮਿੱਤਰੋ ਜੇ ਮੈਂ ਗੱਲ ਕਰਾਂ ਨਾ ਮੁੱਕਦੀ ਜੀ, ਬਾਈ ਕੋਲੇ ਜਿਹੜਾ ਮਤਲਬ ਬਾਈ ਕੋਲੋਂ ਸਮਾਨ ਲੈ ਕੇ ਜਾਂਦਾ ਏ, ਠੀਕ ਆ, ਤੇ ਉਹ ਗਾਰੰਟੀ ਲੈਂਦਾ ਏ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਪੰਪਾਂ ਦੀ ਰਿਪੇਅਰ ਮਤਲਬ ਕਰਦਾ ਜ਼ਰੂਰ ਆ, ਕਿਉਂਕਿ ਇੱਕ ਗਾਹਕ ਨੂੰ ਇਹ ਹੁੰਦਾ ਕਿ ਆਪਾਂ ਬਾਈ ਕੋਲੇ ਸਮਾਨ ਲੈ ਕੇ ਗਏ ਆ, ਇਹਦੇ ਕੋਲ ਹੀ ਲੈ ਕੇ ਆਈਏ। ਤੇ ਜਾਂ ਕਈ ਵਾਰੀ ਆਪਾਂ ਪੰਪ ਲਿਆਉਂਦੇ, ਦੁਕਾਨਦਾਰ ਰਿਪੇਅਰ ਨਹੀਂ ਕਰਕੇ ਦਿੰਦਾ, ਇਹ ਮਿੱਤਰੋ ਰਿਪੇਅਰ ਵੀ ਕਰਕੇ ਦਿੰਦਾ ਭਰਾ ਸਾਡਾ। ਤੇ ਜੇ ਗੱਲਬਾਤ ਕਰੀਏ ਬਾਈ, ਇੱਕ ਤੂੰ ਮੈਨੂੰ ਮੋਟਰ ਬਾਰੇ ਦੱਸ ਰਿਹਾ ਸੀਗਾ ਨਾ, ਕਹਿੰਦਾ ਸੀਗਾ ਵੀ
ਉਹਨੂੰ ਕਾਰ ਵਾਸ਼, ਹੁਣ ਮੈਂ ਤੁਹਾਨੂੰ ਉਹਦੇ ਚ ਤੁਹਾਨੂੰ ਸਾਰੀ ਐਕਸਪਲੇਨ ਬਾਅਦ ਚ ਕਰਦਾ।
ਹਾਂਜੀ।
ਹੁਣ ਜਿਵੇਂ ਇੱਕ ਆਜੋ ਬੈਟਰੀ ਵਾਲੇ ਦਾ, ਆ ਜਿਵੇਂ ਬੈਟਰੀ ਵਾਲੇ ਪੰਪ ਹੁੰਦੇ।
ਹਾਂਜੀ, ਤਾਂ ਵਾਲੇ ਪਾਸੇ ਕਰ ਦਈਏ। ਹਾਂਜੀ,
ਹੁਣ ਜਿਵੇਂ ਮੈਂ ਤੁਹਾਨੂੰ ਇੰਜਨ ਵਾਲਾ ਪੰਪ ਬੋਲਿਆ ਵੀ ਤੁਸੀਂ ਬਾਹਲਾ ਪੈਸੇ ਲਾਉਣ ਦੀ ਲੋੜ ਨਹੀਂ, ਬੈਟਰੀ ਵਾਲਾ ਪੰਪ ਤੁਸੀਂ ਜਿੱਥੋਂ ਵੀ ਲੈਂਦੇ ਹੋ, ਜਿੱਥੋਂ ਦਾ ਵੀ ਕੋਈ ਤੁਹਾਡਾ ਆਪਣਾ ਦੇਖਦਾ, ਵੀਡੀਓ ਵੇਖਦਾ ਦੂਰ ਦਾ, ਬੈਟਰੀ ਵਾਲਾ ਪੰਪ ਚੰਗਾ ਲਿਆ ਕਰੋ।
ਨਹੀਂ ਲਾਉਣ ਦੀ ਲੋੜ। ਹਾਂਜੀ ਹਾਂਜੀ ਹਾਂਜੀ
ਬੈਟਰੀ ਵਾਲੇ ਪੰਪ ਜੇ ਤੁਸੀਂ ਸਸਤਾ ਲੈ ਲਿਆ ਨਾ, ਜਿਵੇਂ 2500 3000 ਵਾਲਾ ਲੈ ਲਿਆ, ਉਹਦੀ ਬੈਟਰੀ 6 ਮਹੀਨੇ ਨਹੀਂ ਚੱਲਦੀ।
ਹਾਂਜੀ
ਐਕਚੁਅਲ ਤੁਸੀਂ ਆਪਦੇ ਏਰੀਏ 'ਚ ਬੈਟਰੀ ਵਾਲਾ ਪੰਪ ਵੀ ਲੈਣਾ ਨਾ, ਹੁਣ ਅੱਜ ਲੀਥੀਅਮ ਕਨਸੈਪਟ ਚੱਲ ਪਿਆ।
ਹਾਂਜੀ। ਓਕੇ।
ਆਹ ਜਿਵੇਂ ਆਪਾਂ ਬੈਟਰੀ ਤੋੜ ਕੇ ਰੱਖੀ ਹੋਈ ਹੈ, ਇਹ 33 ਸੈੱਲ ਲੱਗੇ ਹੋਏ ਆ, ਟੋਟਲ 33 ਸੈੱਲ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਲੀਥੀਅਮ ਬੈਟਰੀ ਹੈ।
ਓਕੇ
ਲੀਥੀਅਮ ਬੈਟਰੀ ਇਹ ਹੁੰਦੀ ਹੈ, ਇੱਕ ਤਾਂ ਇਹ ਬੈਟਰੀ ਦੀ 1 ਸਾਲ ਦੀ ਗਾਰੰਟੀ ਮਿਲਦੀ ਹੈ ਤੁਹਾਨੂੰ।
ਓਕੇ।
ਤੁਸੀਂ ਹੈਰਾਨ ਮੰਨ ਜਾਓਗੇ, ਆਹ ਇੱਕ ਬੈਟਰੀ ਇੱਕ ਵਾਰੀ ਜੇ ਆਪਾਂ ਫੁੱਲ ਚਾਰਜ ਕਰ ਦਈਏ ਤਾਂ 40 ਡਰਮੀਆਂ ਡਬਲ ਮੋਟਰ ਤੇ ਪਾਉਂਦੀ।
ਹਾਂਜੀ ਹਾਂਜੀ। ਓਕੇ।
ਆਮ ਬੈਟਰੀ ਵਾਲਾ ਪੰਪ 20 ਜਾਂ 25 ਡਰਮੀਆਂ ਪਾਉਂਦਾ।
12, 13 ਤੇ 15 ਤੇ ਮਸਾਂ ਜਾਣੀ ਕਿ ਬੰਦ ਹੋਣਾ ਸ਼ੁਰੂ ਹੋ ਜਾਂਦਾ।
ਹਾਂ ਚਲੋ ਤੁਸੀਂ, ਹਾਂ ਉਹ 20 ਜਾਂ 25 ਪਾਊਗਾ ਨਾ ਜੀ।
ਹਾਂਜੀ,
ਇਹ 40 ਡਰਮੀਆਂ ਦੀ ਅਸੀਂ ਇੱਕ ਗਾਰੰਟੀ ਦਿੰਦੇ ਹਾਂ 1 ਸਾਲ ਦੀ।
ਇਹ ਰੀਅਲ ਇਹ ਗੱਲ ਵੀਡੀਓ 'ਚ ਬਾਈ ਕਹਿ ਰਿਹਾ।
ਹਾਂ, 1 ਸਾਲ ਦੀ ਬੈਟਰੀ ਦੀ ਗਾਰੰਟੀ ਹੈ, 40 ਢੋਲੀਆਂ ਡਬਲ ਮੋਟਰ ਤੇ ਪਾਣ ਦੀ ਗਾਰੰਟੀ ਹੈ।
ਓਕੇ ਓਕੇ।
ਇਹਦਾ ਵਜਨ ਕਿਹੜਾ? ਅੱਧਾ ਲੀਥੀਅਮ ਵਾਲੀ ਡੰਮੀ ਕੱਢੀ, ਇੱਕ ਕੰਡਾ ਲੈ ਕੇ ਆਈ
ਨਹੀਂ, ਜਿਵੇਂ ਮਤਲਬ ਕਈ, ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ 40 ਡਰਮੀਆਂ ਦੀ ਦਿਹਾੜੀ ਦੀ ਗਾਰੰਟੀ ਲੈਣੇ, ਜਾਂ ਕਈ ਵਾਰੀ ਦਿਹਾੜੀ 'ਚ ਨਹੀਂ ਪੈਂਦੀਆਂ।
ਨਾ ਪਾਣ, ਅਗਲੇ ਦਿਨ ਪਾ ਲੈਣ ਜੇ।
ਓਕੇ, ਮਤਲਬ 40 ਡਰਮੀਆਂ ਪੂਰੇ ਕਰੂਗੀ।
ਹਾਂ 40 ਇਹ ਨਾਲੇ ਇਹਨੇ ਲਾਸਟ ਡਰਮੀ ਤੇ ਹੀ ਪਤਾ ਕਿਵੇਂ ਚੱਲਣਾ, ਇੱਕੋ ਪ੍ਰੈਸ਼ਰ ਤੇ।
ਹਾਂਜੀ। ਓਕੇ।
ਜਿਵੇਂ ਆਪਣਾ ਮੋਬਾਈਲ ਹੈ 99% ਤੇ ਕੰਮ ਗੱਲ ਕਰਾ ਦਿੰਦਾ ਨਾ, 100% ਉੱਡ ਗਿਆ ਤਾਂ ਬੰਦ ਹੋ ਗਿਆ ਬਸ, ਉਵੇਂ ਇਹ ਹੈ।
ਹਾਂਜੀ, ਕਰਾਉਣ ਦਾ ਬੰਦ ਹੋ ਗਿਆ ਜੀ। ਓਕੇ।
ਇਹਨੇ ਕੀ ਹੈ, 40 ਢੋਲੀਆਂ ਕਰਾਤੀਆਂ, ਇਹਨੇ ਐਂ ਬੰਦ ਹੋਣਾ ਜਿਵੇਂ ਸੁੱਚ ਬੰਦ ਕੀਤੀ ਹੈ।
ਹਾਂਜੀ। ਓਕੇ
ਇਹਨੇ ਪ੍ਰੈਸ਼ਰ ਨਹੀਂ ਘਟਾਉਣਾ ਹੁੰਦਾ ਲੀਥੀਅਮ ਨੇ।
ਓਕੇ।
ਜਿਵੇਂ ਆਮ ਬੈਟਰੀ ਜਿਹੜੀ ਹੁੰਦੀ ਆ ਉਹਨੂੰ ਲੈਡ ਐਸਿਡ ਕਿਹਾ ਜਾਂਦਾ, ਆਹ ਵਾਲੀ ਜਿਹੜੀ।
ਹਾਂਜੀ
ਇਹ ਹੁਣ ਜਿਵੇਂ ਆਹ ਬੈਟਰੀ ਪਈ ਆ, ਇਹ 20 ਡਰਮੀਆਂ ਪਾਉਂਦੀ ਹੈ।
ਹਾਂਜੀ। ਅੱਛਾ, ਮਤਲਬ ਇੱਕ ਨਾ ਮਤਲਬ ਬਾਈ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹ ਗੱਲ ਦੱਸ ਦੇਵਾਂ, ਦੇਖਣ ਨੂੰ ਤੁਹਾਨੂੰ ਸੇਮ ਲੱਗਦੀ ਆ, ਆਹ ਦੇਖ ਲਓ ਸੇਮ ਆ, ਪਰ ਬਾਈ ਨੇ ਸੱਚਾਈ ਇਹਦੇ ਵਿੱਚ ਕੀ ਦਿੱਤੀ ਆ, ਆਹ 20 ਵਾਲੀ ਆ ਨਾ, ਆਹ 20 ਵਾਲੀ ਆ, ਤੇ ਵਜਨ ਦਾ ਜੇ ਮੈਂ ਗੱਲ ਕਰਾਂ ਨਾ, ਵਜਨ ਦਾ ਬਹੁਤ ਫਰਕ ਆ।
ਤੇ ਹਾਂ ਵਜਨ ਇਹ ਜਮਾ ਲਾਈਟ ਹੈ ਜੀ।
ਹਾਂਜੀ।
ਹੁਣ ਹੀ ਮਲੋਟ ਤੋਂ ਆਉਂਦੇ ਪਏ ਬੰਦੇ ਆ ਲੀਥੀਅਮ ਵਾਲੀ ਲੈਣ।
ਓਕੇ
ਇਹ ਐਕਚੁਅਲ ਮੇਰੀਆਂ ਲੀਥੀਅਮ ਵਾਲੀ ਮੈਨੂੰ 5 ਸਾਲ ਹੋ ਗਏ ਵੇਚਦਿਆਂ ਨੂੰ।
ਓਕੇ
ਪਹਿਲਾਂ ਇਹਦਾ ਰੇਟ ਸੀਗਾ 6500 ਰੁਪਏ, ਐਤਕੀ ਥੋੜ੍ਹੇ ਜਿਹੇ ਕਿਰਾਏ ਘੱਟ ਗਏ, ਥੋੜ੍ਹਾ ਜਿਹਾ ਅਸੀਂ ਆਪਦਾ ਮਾਰਜਨ ਵੀ ਸੈੱਟ ਕੀਤਾ।
ਓਕੇ। ਹਾਂਜੀ।
ਪਰ ਜਿਹੜੀ 6500 ਰੁਪਏ 'ਚ ਸਾਡੀ ਲੀਥੀਅਮ ਆਉਂਦੀ ਸੀ, ਉਹਦੇ 'ਚ ਸੈੱਲ ਹੁੰਦੇ ਸੀ ਹੋਰ ਮਹਿੰਗੇ, ਪਰ 6500 ਨੂੰ ਲੈ ਕੇ ਜਾਂਦੇ ਆ ਨਾ ਯਾਰ, ਇੰਨੀ ਮਹਿੰਗੀ ਵਿਕਦੀ ਨਹੀਂ ਗੀ।
ਓਕੇ। ਹਾਂਜੀ। ਓਕੇ।
ਹੁਣ ਜਿਵੇਂ ਆਹ ਬੈਟਰੀ ਵੀ ਚੰਗੀ ਹੈ, ਤੇ ਨਾਲੇ ਅਗਲੇ ਨੂੰ ਸਾਲ ਦੀ ਗਾਰੰਟੀ, 365 ਦਿਨ ਹੋ ਗਏ ਯਾਰ।
ਹਾਂਜੀ। ਹਾਂਜੀ ਬਾਈ ਜੀ, 40 ਡਰਮੀਆਂ ਪਾਊਗੀ, ਠੀਕ ਆ।
8 ਤੋਂ 10 ਕਿੱਲੇ ਸਪਰੇਅ ਕਰਾ ਗਈ ਵੀਰੇ।
ਤੇ ਗਾਰੰਟੀ ਕਿੰਨੇ ਟਾਈਮ ਦੀ ਰਹੇਗੀ?
ਇੱਕ ਸਾਲ ਦੀ ਬੈਟਰੀ ਦੀ।
1 ਸਾਲ ਦੀ ਗਾਰੰਟੀ ਹੈ, 1 ਸਾਲ ਦੇ ਵਿੱਚ ਕੁਝ ਹੋ ਜਾਵੇ।
ਜੇ ਬੈਟਰੀ ਯਾਰ ਸਾਲ ਤੋਂ ਘੱਟ, ਜਿਵੇਂ 40 ਡਰਮੀਆਂ ਅਸੀਂ ਕਹਿਤੀਆਂ, ਜੇ ਉਹਦੀਆਂ 30 ਪਾਣ ਲੱਗ ਗਈ, ਉਰੇ ਲਿਆਵੇ ਤੇ ਨਵੀਂ ਲੈ।
ਹਾਂਜੀ, ਹਾਂਜੀ, ਲੈ ਵੀ ਮਿੱਤਰੋ, ਇੰਨਾ ਚੈਲੰਜ ਕਿਸੇ ਬੰਦੇ ਨੇ ਨਹੀਂ ਕੀਤਾ, ਵੀਡੀਓ ਦੇ ਵਿੱਚ ਕਰਤਾ ਚੈਲੰਜ। ਪਹੁੰਚਣਾ ਕਿੱਥੇ ਤੁਸੀਂ? ਕੋਟਕਪੂਰੇ। ਬੈਟਰੀ ਵਾਲੀ ਦੀ ਗੱਲਬਾਤ ਹੋ ਗਈ, ਢੋਲ ਦੀ ਗੱਲਬਾਤ ਹੋ ਗਈ।
ਹੁਣ ਆਜੋ ਹੋਰ ਦਿਖਾਣਾ ਤੁਹਾਨੂੰ ਇੱਕ ਚੀਜ਼।
ਹੁਣ ਮਿੱਤਰੋ ਤੁਹਾਨੂੰ ਹੋਰ ਦਿਖਾਉਨੇ ਆ। ਮੇਨ ਗੱਲ।
ਹੁਣ ਜਿਵੇਂ ਆ ਗਈ ਆਹ, ਇਹਨੂੰ ਕਹਿੰਦੇ ਆ ਜੀ, ਹੁਣ ਆਹ ਇੰਜਣ ਕੱਲੇ ਕੱਲੇ ਨਾ ਇੰਜਣ ਮਾਰਕੀਟ 'ਚ ਆਪਾਂ ਲੈਣ ਜਾ ਵੜੀਏ ਰੋਟਾਵੇਟਰਾਂ ਦੇ ਇੰਜਣ, ਕੋਈ 8000 ਦਾ, ਕੋਈ ਕੱਲਾ ਇੰਜਣ ਐ ਵੇਚੀ ਜਾਂਦੇ ਆ।
ਹਾਂਜੀ ਹਾਂਜੀ, ਲੈਣ ਜਾਂਦੇ ਆ ਜੀ 10,000 ਦਾ, 12,000 ਦਾ ਲਾਉਂਦੇ ਆ। ਹਾਂਜੀ
ਮੈਂ ਨਾ ਇੱਕ ਵੀਡੀਓ ਵੇਖੀ, ਉਹਦੇ 'ਚ ਕਹਿੰਦੇ ਜੀ 8500 ਰੁਪਏ ਦਾ ਇੰਜਣ ਹੈ ਜੀ, ਫਲਾਨਾ ਇੰਜਣ ਹੈ।
ਹਾਂਜੀ,
ਆਹ ਸਾਡਾ ਇੰਜਣ ਦਾ ਰੇਟ ਹੈ ਜੀ 5000 ਰੁਪਏ।
ਓਕੇ,
ਆਹ ਪਿਆ ਨੈਪਚੂਨ ਕੰਪਨੀ ਦਾ 6000 ਰੁਪਏ।
5000 ਤੇ 6000
ਨਾਲੇ ਸਾਡੇ ਕੋਲੇ ਯਾਰ ਕਿਸੇ ਚੀਜ਼ ਦੇ ਸਟਿੱਕਰ ਪੱਟ ਕੇ ਆਪਦੇ ਨਹੀਂ ਲੱਗੇ ਵੇ, ਉਹੀ ਲੱਗਿਆ ਪਿਆ।
ਨਹੀਂ ਲੱਗੇ ਵੇ, ਪਿੱਛੋਂ ਹੀ ਜੋ ਆਇਆ ਮਤਲਬ ਉਹੀ ਲੱਗਾ ਵਾ। ਪਰ ਮਿੱਤਰੋ ਮੇਨ ਗੱਲ ਹੈ ਕਿ ਜਦੋਂ ਚੀਜ਼ ਬਾਈ ਕਿਤੋਂ ਵੀ ਮੰਗਾਉਂਦਾ ਨਾ, ਉਹ ਚੀਜ਼ ਦੀ ਇਹ ਪੂਰੀ ਪ੍ਰੋਪਰ ਤੌਰ ਤੇ ਜਾਣਕਾਰੀ ਲੈ ਕੇ ਮੰਗਾਉਂਦਾ ਏ, ਵੀ ਐ ਨਹੀਂ ਵੀ ਜਿਵੇਂ ਆਪਾਂ ਕਹਿ ਦਈਏ ਕਈ ਬੰਦੇ ਲਿਆ ਕੇ ਸੌਦਾ ਰੱਖਿਆ ਹੁੰਦਾ ਦੁਕਾਨ ਤੇ, ਉਹ ਕੰਮ ਨਹੀਂਗਾ।
ਹੁਣ ਇਹਦੇ 'ਚ ਵੀ ਸਪਰੇ ਪੰਪ ਤਿਆਰ ਕੀਤੇ ਹੋਏ ਆ ਆਪਣੇ ਕੋਲ।
ਹਾਂਜੀ
ਜਿਵੇਂ ਕਿਸੇ ਦਾ ਵਿਚਾਲੇ ਪਾਣੀ ਦਾ ਸਿਸਟਮ ਹੈਗਾ, ਇਹਦੇ ਵਿੱਚ ਆਪਣੇ ਕੋਲੇ 4 ਮਾਡਲ ਹੈ।
ਹਾਂਜੀ, ਓਕੇ
ਹਰ ਚੀਜ਼ ਦੇ ਵਿੱਚ ਵੈਰਾਈਟੀ ਪਈ ਹੈ, ਹਰ ਚੀਜ਼ 'ਚ।
ਓਕੇ,
ਆ ਜਿਵੇਂ ਆਹ ਇੰਜਨ ਲਾ ਕੇ ਪੰਪ ਕੰਬੋ ਕੀਤਾ ਹੋਇਆ, ਆਹ ਬੈਲਟ ਵਾਲਾ ਬਣਾਇਆ ਹੋਇਆ, ਇੱਕ ਬਾਹਰ ਬਣਾਇਆ ਹੋਇਆ।
ਹਾਂਜੀ, ਓਕੇ
ਇਹਦੇ ਵਿੱਚ ਵੀ ਮਾਡਲ ਆਉਂਦੇ ਆ ਸਾਡੇ ਕੋਲੇ।
ਓਕੇ। ਤੇ ਇਹਦਾ ਰੇਟ ਕੀ ਆ?
ਜਿਵੇਂ ਆਹ ਪਿਆ ਮਾਡਲ, ਆਹ ਵਾਲਾ ਮਾਡਲ ਹੈ 10,000 ਰੁਪਏ ਦਾ, ਆਹ ਮਾਡਲ ਹੈ 11,000 ਰੁਪਏ ਦਾ, ਇੱਕ ਇਹਦੇ ਵਿਚਾਲੇ ਆ ਮਾਡਲ 10,500 ਦਾ, ਇੱਕ ਮਾਡਲ ਹੈ 12,500 ਦਾ।
ਹਾਂਜੀ, ਓਕੇ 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 ਓਕੇ
12,500 ਵਾਲੇ 'ਚ ਅਸੀਂ ਆਹ ਇੰਜਨ ਲਾ ਕੇ ਦਿੰਦੇ ਆ 6000 ਵਾਲਾ, ਦੂਜੇ 'ਚ ਅਸੀਂ ਆਹ ਇੰਜਨ ਲਾ ਕੇ ਦਿੰਦੇ ਹਾਂ।
ਓਕੇ, ਠੀਕ ਆ, ਓਕੇ।
ਉਹ ਅਗਲੇ ਨੂੰ ਯਾਰ ਅਗਲੇ ਦੀ ਮਰਜ਼ੀ ਨਾਲ ਜੋ ਲਵਾਉਣਾ।
ਹਾਂ ਵੀ ਜੋ ਅਗਲਾ ਲਵਾਉਣਾ ਚਾਹੁੰਦਾ ਉਹ ਲਾ ਦੇਗਾ।
ਹੁਣ ਜਿਵੇਂ ਆ ਗਈ ਬ੍ਰਸ਼ ਕਟਰ, ਪੱਠੇ ਵੱਢਣ ਵਾਲੀਆਂ ਮਸ਼ੀਨਾਂ, ਇਹਦੇ ਵਿੱਚ ਵੀ ਆਪਣੇ ਕੋਲ ਇੰਨੀ ਕੀ ਵੈਰਾਈਟੀ ਪਈ ਹੈ ਵੀਰੇ ਯਾਰ ਵੀ ਇੱਥੇ ਜਿਵੇਂ ਆ ਪਿਆ ਬ੍ਰਸ਼ ਕਟਰ ਦੇ ਵਿੱਚ ਵੀ ਆਪਣੇ ਕੋਲੇ ਘੱਟੋ ਘੱਟ 15 ਤੋਂ 18 ਮਾਡਲ ਹੈ ਬ੍ਰਸ਼ ਕਟਰ 'ਚ, ਪੱਠੇ ਵੱਢਣ ਵਾਲੀਆਂ ਮਸ਼ੀਨਾਂ।
ਓਕੇ, ਹਾਂਜੀ ਹਾਂਜੀ, 15 ਤੋਂ 18 ਮਾਡਲ ਪਏ ਆ। ਓਕੇ, ਤੇ ਇਹਨਾਂ ਦੇ ਵਿੱਚ ਕਿੰਨੇ ਮਾਡਲ ਪਏ ਆਪਣੇ ਕੋਲੇ?
ਇਹ ਆਹ ਵਾਲਿਆਂ 'ਚ, ਇਹਦੇ 'ਚ ਜੀ 5 ਮਾਡਲ ਹੈ ਟੋਟਲ।
ਹਾਂਜੀ, ਓਕੇ, 5 ਮਾਡਲ ਇਹ ਚ ਪਏ ਆ, 18 17 18 ਮਾਡਲ ਇਹ ਚ ਪਏ ਆ।
ਆ ਹੁਣ ਜਿਵੇਂ ਆ ਗਏ ਵਾਟਰ ਪੰਪ, ਇਹ ਜਿਨ੍ਹਾਂ ਦੇ ਇਹਦੇ 'ਚ ਇੰਚੀ ਪਾਣੀ ਤੋਂ ਲੈ ਕੇ ਆ 1 ਇੰਚੀ ਵਾਲਾ ਪਿਆ, ਆ 1.5 ਇੰਚੀ ਵਾਲਾ ਪਿਆ, ਆ 3 ਇੰਚੀ ਵਾਲਾ ਪਿਆ।
ਹਾਂਜੀ ਹਾਂਜੀ ਹਾਂਜੀ, ਓਕੇ,
ਹੁਣ ਜੇ ਆ ਵਾਟਰ ਪੰਪ ਦੀ ਵੀ ਕੀਮਤ 10,000 ਰੁਪਏ ਵੀਰੇ ਇਹਦੀ, ਇਹਦੀ ਇੰਚੀ ਵਾਲੇ ਦੀ 8000 ਰੁਪਏ ਹੈ, ਇਹਦੀ 9000 ਰੁਪਏ।
ਹਾਂਜੀ, ਓਕੇ ਓਕੇ
ਇਹ 50 ਸੀਸੀ ਇੰਜਨ ਲੱਗਿਆ ਪਿਆ ਇਹਨੂੰ।
ਓਕੇ। ਇਹਨੂੰ ਮਿੱਤਰੋ 50 ਸੀਸੀ ਇੰਜਨ ਲੱਗਾ ਵਾ, ਆ ਤੁਸੀਂ ਦੇਖ ਸਕਦੇ ਆ, ਠੀਕ ਆ। ਤੇ ਇਹਦੇ ਕਿੰਨੇ ਸੀਸੀ ਆ ਬਾਈ?
ਇਹਦੇ ਤੇ ਉਹੀ ਇੰਜਨ ਵਾਲੇ ਸਪਰੇਅ ਪੰਪ ਵਾਲਾ ਆ ਗਿਆ 39 ਸੀਸੀ, ਠੀਕ ਹੈ ਨਾ ਜੀ।
ਅੱਛਾ ਅੱਛਾ, ਠੀਕ ਆ।
ਇਹ ਕੀ ਆ ਵੀ ਰੇਟ ਵੈਲਿਊ ਮੈਂ ਤਾਂ ਦੱਸਦਾ ਪਿਆ ਵੀ ਅਗਲੇ ਨੂੰ ਪਤਾ ਲੱਗ ਜਾ। ਹੁਣ ਜਿਵੇਂ ਆ 4 ਦੇ ਇੰਜਨ ਪਏ ਆ, ਸਾਡਾ 4 ਸਟ੍ਰੋਕ ਦੇ ਇੰਜਨ ਦਾ ਰੇਟ ਹੈ 3500 ਰੁਪਏ ਕੱਲੇ ਇੰਜਨ।
ਹਾਂਜੀ, ਓਕੇ,
ਇਹਦੇ ਚ ਕਾਲਾ, ਚਿੱਟਾ, ਪੀਲਾ, ਸੰਤਰੀ, ਜਿਹੜਾ ਮਰਜ਼ੀ ਅਗਲਾ ਰੰਗ ਲੈ ਸਕਦਾ।
ਹਾਂਜੀ। ਮੈਨੂੰ ਨਾ ਅੱਗੇ ਬਾਈ ਦੱਸ ਕੇ ਹਟਿਆ, ਕਹਿੰਦਾ ਮੈਂ ਨਹੀਂ ਕਿਸੇ ਨੂੰ ਕਹਿੰਦਾ ਕਰ, ਪਰ ਮੇਰੇ ਉਹ ਲੋਕ ਜਦੋਂ ਆ ਕੇ ਇਹ ਚੀਜ਼ ਦੱਸਦੇ ਆ ਨਾ ਵੀ ਯਾਰ ਬਾਈ ਉਹਨਾਂ ਨਾ ਇੰਨੇ ਦਾ ਸਮਾਨ ਲਿਆਂਦਾ ਸੀ ਤੇ ਉਹਦੀ ਮੋਟਰ ਇੰਨੇ ਸੀ, ਉਹ ਇੰਨੇ ਦਾ ਹੀ ਲਾ ਕੇ ਵੇਚੀ ਜਾਂਦਾ। ਉਦੋਂ ਕਹਿੰਦਾ ਬੜਾ ਦੁੱਖ ਜਿਹਾ ਲੱਗਦਾ ਕਿ ਮੈਂ ਰੀਅਲ ਚੀਜ਼ ਵੇਚਦਾ ਤੇ ਲੋਕਾਂ ਨੂੰ ਯਕੀਨ ਹੋਣਾ ਚਾਹੀਦਾ ਕਹਿੰਦਾ।
ਆ ਹੁਣ ਜਿਵੇਂ ਆ ਕਾਰ ਵਾਸ਼ਰ ਆ, ਇਹਨੂੰ ਏਸੀ ਵਾਸ਼ਰ ਕਹਿੰਦੇ ਆ ਜੀ।
ਹਾਂਜੀ, ਓਕੇ,
ਏਸੀ ਵਾਸ਼ਰ ਹੁੰਦੇ ਆ। ਇਹਦੇ ਵਿੱਚ ਜਿਵੇਂ ਜਿਹੜੀ ਕੰਪਨੀ ਦਾ ਲੈਣਾ, ਜਿਵੇਂ ਆ ਪਿਆ ਈਸਟਮੈਨ ਦਾ ਪਿਆ, ਸ਼ਾਹ ਮਾਸਟਰ ਦਾ ਪਿਆ, ਸਪੀਡਵੇ ਦਾ ਪਿਆ, ਸਪੀਡਮੈਨ ਦਾ ਪਿਆ, ਆ ਕਿਸਾਨ ਦਾ ਪਿਆ, ਸਾਰਾ ਕੁਝ ਹੈ ਇਹਦੇ ਵਿੱਚ।
ਹਾਂਜੀ। ਓਕੇ। ਓਕੇ। ਤੇ ਇਹ
ਮੈਂ ਵੈਸੇ ਦੱਸਦਾ ਹੁਣ ਤੁਹਾਨੂੰ ਨਿਗਾਹ ਕਰਾਉਣਾ, ਇਹ ਮੈਂ ਰეკਮੈਂਡੇਸ਼ਨ ਨਹੀਂ ਕਰਦਾ ਗਾ।
ਹਾਂਜੀ। ਓਕੇ।
ਇਹ ਐਕਚੁਅਲ ਹੁੰਦੇ ਆ ਏਸੀ ਵਾਸ਼ਰ, ਚੰਗਾ ਬਣ ਗਿਆ ਕਾਰ ਵਾਸ਼ਰ।
ਓਕੇ। ਹਾਂਜੀ।
ਫੇਰ ਵੀ ਜੇ ਕਿਸੇ ਨੇ ਲੈਣਾ, ਤੁਸੀਂ ਆਪਦੇ ਏਰੀਏ 'ਚ ਲੈਣਾ ਹੈ, ਜੇ ਨਹੀਂ ਕੋਟਕਪੂਰੇ ਆ ਸਕਦੇ ਤਾਂ ਤੁਹਾਨੂੰ ਮੈਂ ਇੱਕ ਚੀਜ਼ ਸਮਝਾ ਦਿੰਦਾ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਆਹ ਵਾਸ਼ਰ ਹੈ ਨਾ ਵੀਰੇ ਯਾਰ, ਇਹਨਾਂ ਦੇ ਕੋਈ ਸੁੱਚ ਨਹੀਂ ਲੱਗੀ ਹੁੰਦੀ, ਇੱਥੇ ਸੁੱਚ ਨਹੀਂ ਲੱਗੀ ਹੋਈ ਆ।
ਹਾਂਜੀ। ਹਾਂਜੀ। ਹਾਂਜੀ।
ਆਹ ਵੇਖੋ, ਇੱਕ ਆਹ ਛੋਟੀ ਜਿਹੀ ਸੁੱਚ ਲੱਗੀ ਹੈ, ਇਹ ਮੋਟਰ ਦੀ ਹੀਟ ਵਾਲੀ ਸੁੱਚ।
ਹਾਂਜੀ। ਓਕੇ।
ਆਹ ਜਿਵੇਂ ਆਹ ਚੰਗਾ ਵਾਸ਼ਰ ਆ ਗਿਆ, ਆਹ ਚੰਗਾ ਆ ਗਿਆ, ਉਹ ਵੀ ਚੰਗਾ ਆ ਗਿਆ, ਉਹ ਈਸਟਮੈਨ ਦਾ ਆ ਗਿਆ, ਆਹ ਸ਼ਾਹ ਮਾਸਟਰ ਦਾ ਆ ਗਿਆ।
ਹਾਂਜੀ। ਹਾਂਜੀ। ਓਕੇ।
ਵੇਖੋ ਆਹ ਜਿੰਨੇ ਜਿੰਨੇ ਵੀ ਬ੍ਰਾਂਡ ਹੋਣਗੇ, ਇਹਨਾਂ ਦੇ ਸਭ ਦੇ ਨਾ ਸੁੱਚ ਲਾਈ ਹੁੰਦੀ ਹੈ।
ਹਾਂਜੀ, ਇਹਦੇ ਵੀ ਲੱਗੀ ਵੀ ਆ। ਹਾਂਜੀ।
ਇਹ ਕਾਹਦੇ ਵਾਸਤੇ ਲੱਗੀ ਹੈ?
ਹਾਂਜੀ।
ਇਹ ਮੇਰੀ ਐਕਚੁਅਲ ਨਾ ਇਹ ਮੋਟਰ ਤੇ ਪੰਪ ਕੰਬੋ ਹੁੰਦੇ ਆ। ਵੇਖੋ, ਆਹ ਮੋਟਰ ਆ ਗਈ, ਆਹ ਪੰਪ ਆ ਗਿਆ, ਆਪਸ ਚ ਜੁੜਿਆ ਹੋਇਆ।
ਓਕੇ। ਹਾਂਜੀ। ਹਾਂਜੀ, ਜੁੜਿਆ ਵਾ।
ਖੁਦਾ ਨਾ ਖਾਸਤਾ ਮੋਟਰ ਸ਼ਾਰਟ ਹੋ ਜੇ ਤਾਂ ਮੂਹਰੇ ਕਰੰਟ ਆ ਜਾਂਦਾ।
ਹਾਂਜੀ। ਓਕੇ।
ਠੀਕ ਹੈ ਨਾ ਜੀ? ਇਹ ਅਸੀਂ ਵੈਸੇ ਰਿਕਮੈਂਡੇਸ਼ਨ ਨਹੀਂ ਕਰਦੇਗੇ, ਫਿਰ ਵੀ ਜੇ ਅਗਲਾ ਕਹਿੰਦਾ ਯਾਰ ਮੈਨੂੰ ਇਹੀ ਚਾਹੀਦਾ, ਤਾਂ ਵੀਰੇ ਆਹ ਸੁੱਚ ਵਾਲਾ ਲੈ ਲਿਆ ਕਰੋ।
ਹਾਂਜੀ।
ਇਹ ਸੁੱਚ ਦਾ ਇਹ ਫਾਇਦਾ ਹੈ, ਬਾਈ ਦਵੇ ਮੋਟਰ ਹੀਟ ਹੋ ਗਈ ਤੁਹਾਡੀ, ਤੁਸੀਂ ਜ਼ਿਆਦਾ ਟਾਈਮ ਇਹਨੂੰ ਚਲਾਤਾ ਤਾਂ ਮੋਟਰ ਸੜੂਗੀ ਨਹੀਂਗੀ, ਮੋਟਰ ਗਰਮ ਤੇ ਆਪਣੇ ਆਪ ਬੰਦ ਹੋ ਜੂਗੀ।
ਹਾਂਜੀ। ਓਕੇ। ਹਾਂ, ਮਤਲਬ ਆਹ ਸੁੱਚ ਸਪੈਸ਼ਲ ਤਾਂ ਦਿੱਤੀ ਵੀ ਆ, ਹੀਟ ਵਾਲੀ ਸੁੱਚ ਆ ਮਿੱਤਰੋ।
ਹੀਟ ਵਾਲੀ ਸੁੱਚ ਹੈ ਮੋਟਰ ਦੀ।
ਜਦੋਂ ਵੀ ਕਿਸੇ ਭਰਾ ਨੇ ਲੈਣਾ ਨਾ, ਪਹਿਲੀ ਗੱਲ ਤਾਂ ਪਹੁੰਚਿਓ ਕੋਟਕਪੂਰੇ ਸਾਡੇ ਭਰਾ ਕੋਲ, ਕਿਉਂਕਿ ਇਹ ਬਾਈ ਕੋਲੇ ਲਗਭਗ ਮਤਲਬ ਪੰਜਾਬ ਤੋਂ ਆਊਟ ਆਫ, ਜਿਵੇਂ ਆਪਾਂ ਕਹਿ ਦਈਏ ਸਟੇਟ ਹੋ ਗਈ, ਹਰਿਆਣਾ, ਰਾਜਸਥਾਨ। ਇੱਕ ਬਾਈ ਤੂੰ ਮੈਨੂੰ ਦੱਸਿਆ ਸੀ ਕਿੱਥੇ ਆਪਣਾ ਜਾ ਰਿਹਾ ਕੂਰੀਅਰ?
ਉੜੀਸਾ, ਵੈਸਟ ਬੰਗਾਲ, ਗੁਜਰਾਤ, ਸਾਰੇ ਕਿਤੇ ਮਾਲ ਜਾਂਦਾ।
ਉੜੀਸਾ ਵਗੈਰਾ। ਓਕੇ, ਠੀਕ ਆ। ਪਰ ਇੱਕ ਗੱਲ, ਜਿਹੜਾ ਬੰਦਾ ਇਹਦੇ ਕੋਲ ਇੱਕ ਵਾਰੀ ਲੈ ਗਿਆ ਮਿੱਤਰੋ, ਦੁਬਾਰਾ ਉਹ ਆਊਗਾ ਹੀ ਆਊਗਾ, ਕਿਉਂਕਿ ਰੇਟ ਦਾ ਬਹੁਤ ਜ਼ਿਆਦਾ ਇਹਦੇ ਕੋਲ ਫਰਕ ਆ। ਤੇ ਪਰ
ਰੇਟ ਨਾਲੇ ਯਾਰ ਰੇਟ ਸਭ ਤੋਂ ਵੱਡਾ ਰੇਟ, ਚਲੋ ਅਗਲਾ ਮੇਰੇ ਕੋਲੇ 2000 4000 ਦਾ ਤੇਲ ਫੂਕ ਕੇ ਆਂਦਾ ਯਾਰ।
ਹਾਂਜੀ। ਹਾਂਜੀ।
ਦੇਖੋ ਰੇਟ ਪਿੱਛੇ ਨਹੀਂ ਆਂਦਾ, ਪਹਿਲਾਂ ਤਾਂ ਸਮਝਾਨਾ, ਅਗਲਾ ਆਂਦਾ ਕੁਆਲਿਟੀ ਪਿੱਛੇ, ਵੈਰਾਈਟੀ ਪਿੱਛੇ।
ਹਾਂਜੀ,
ਇੱਥੇ ਝੂਠ ਬੋਲ ਕੇ ਸੌਦਾ ਨਹੀਂ ਮਿਲਣਾ।
ਵਾਕਿਆ ਸਹੀ ਗੱਲ। ਮੈਂ ਨਾ ਬੈਠਾ ਸੀ ਆ ਕੇ।
ਹੁਣ ਆਹ ਕੈਂਚੀਆਂ ਵੀ ਪਈਆਂ ਨਾ, ਮੈਂ ਦੱਸਦਾ, ਆਹ ਕੈਂਚੀਆਂ ਵੀ ਪਈਆਂ।
ਹਾਂਜੀ।
ਹੁਣ ਮੈਂ ਇਹ ਆਪਣੀ ਬਾਗਬਾਨੀ ਵਾਸਤੇ ਆ ਗਈਆਂ, ਇਹ ਵੀ ਮੈਂ ਦਿਖਾਨਾ ਵੀ ਕਿਹੜੀ ਕੰਪਨੀ ਦੀਆਂ।
ਹਾਂਜੀ। ਓਕੇ।
ਇੱਕ ਤਾਂ ਆਪਾਂ ਕੈਂਚੀਆਂ ਦੇਸੀ ਜੀਆਂ ਰੱਖ ਲੈਨੇ, ਫੈਲਕਨ ਦੀਆਂ ਯਾਰ, ਆਹ ਫੈਲਕਨ ਦੀ ਹੈ ਵੀ ਇਹਦੇ ਚ ਵੀ ਆਪਣੇ ਕੋਲੇ ਜੇ ਸਮਾਨ ਪਿਆ ਨਾ ਸਾਰਾ ਤੇ ਬ੍ਰਾਂਡ ਪਿਆ ਯਾਰ, ਵੀ ਨੋਨ ਬ੍ਰਾਂਡਡ ਸੌਦਾ ਨਹੀਂ ਗਿਆ।
ਹਾਂਜੀ, ਆਹ ਦੇਖ ਲਓ ਮਿੱਤਰੋ। ਹਾਂਜੀ, ਆਹ ਦੇਖ ਲਓ ਮਿੱਤਰੋ, ਉਵੇਂ ਬਥੇਰਾ ਕੁਛ ਕਲੀਅਰ ਹੋਇਆ ਵਾ, ਜਮਾ ਸਾਫ਼।
ਹਾਂ, ਫੈਲਕਨ ਦਾ ਯਾਰ ਸਾਰਾ ਰੀਜਨਲ ਮਾਲ ਹੈ।
ਹਾਂਜੀ।
ਹੁਣ ਜਿਵੇਂ ਆਰਥੋਗਰ ਪਏ ਆ, ਇਹ ਸਭ ਬ੍ਰਾਂਡ ਪਏ ਆ ਕੰਪਨੀ ਦੇ ਵੀ।
ਹਾਂਜੀ। ਓਕੇ।
ਅਗਲਾ ਟਾਇਰਾਂ ਵਾਲਾ ਮਾਡਲ ਇਹਦੇ ਵਿੱਚ ਵੀ ਹਰ ਚੀਜ਼ ਦੇ ਵਿੱਚ ਵੈਰਾਈਟੀ ਪਈ ਆ।
ਹਾਂਜੀ।
ਹੁਣ ਆਹ ਕਿਹੜੇ, ਹੁਣ ਜਿਵੇਂ ਆਹ ਹਵਾ ਭਰਨ ਵਾਲੀ ਆ, ਆਹ ਗ੍ਰਾਈਂਡਰ ਪਏ ਆ, ਇਹ ਸਾਰੇ ਬ੍ਰਾਂਡ ਪਏ ਆ ਯਾਰ, ਇਨਕੋ ਦੇ ਪਏ ਆ।
ਹਾਂਜੀ। ਓਕੇ। ਓਕੇ, ਜੇ ਇਹਦੀ ਗੱਲ ਕਰੀਏ, ਮਤਲਬ ਇਹਦੇ 'ਚ ਆਪਣੇ ਕੋਲ ਕਿੰਨੇ ਮਾਡਲ ਆ?
ਇਹਦੇ ਵਿੱਚ ਮੇਰੇ ਕੋਲੇ ਤਿੰਨ ਮਾਡਲ ਹੈ। ਇਹ ਸਭ ਤੋਂ ਟੌਪ ਦਾ ਹੁੰਦਾ, ਇਹਦੇ ਵਿੱਚ TVS ਦੇ ਵੀ ਆਉਂਦੇ ਆ।
ਓਕੇ। ਤੇ ਇਹਦੀ ਕੀਮਤ ਦੀ ਜੇ ਗੱਲ ਕਰੀਏ?
ਕੀਮਤ ਯਾਰ ਇਹ ਸਸਤੇ ਹੀ ਹੁੰਦੇ ਆ, ਜਿਵੇਂ ਆਹ ਚੰਗੀ ਕੁਆਲਿਟੀ ਦੇ ਹੁੰਦੇ ਆ। ਮੇਰਾ ਆਪਦਾ ਪਹਿਲਾਂ ਮੈਂ ਯੂਜ਼ ਕਰਦਾ ਯਾਰ ਕੋਈ ਵੀ ਚੀਜ਼ ਇਹ ਵੇਚਣ ਤੋਂ ਪਹਿਲਾਂ।
ਹਾਂਜੀ। ਓਕੇ।
ਹੁਣ ਮੇਰਾ ਉੱਥੇ ਉਹ ਪੀਸ ਪਿਆ ਹੀ ਆ, ਮੈਂ ਦਿਖਾ ਦਿੰਦਾ।
ਹਾਂਜੀ। ਹਾਂਜੀ।
ਤੇ 2 ਸਾਲ ਹੋ ਗਏ ਮੈਨੂੰ ਵਰਤਦੇ ਨੂੰ, ਅੱਜ ਤੱਕ ਕੋਈ ਕੰਪਲੇਂਟ ਨਹੀਂ ਗੀ।
ਓਕੇ। ਓਕੇ। ਓਕੇ।
ਜਿਵੇਂ ਸਾਡੇ ਕੋਲ ਛੋਟਾ ਹਾਥੀ ਆਪਦਾ ਵੀ ਡਿਸਪਲੇ ਵਾਲਾ ਸਾਡਾ, ਜਿਵੇਂ ਪਿੰਡਾਂ 'ਚ ਜਾਂਦਾ ਤੇ ਉਹਦੇ ਤੇ ਵਿੱਚ ਰੱਖਿਆ ਹੋਇਆ ਤੇ ਅੱਜ ਤੱਕ।
ਹਾਂਜੀ। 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 ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਇਕੱਲੇ ਛੋਟੀਆਂ ਗੱਡੀਆਂ ਦੇ ਕੰਮ ਆਉਂਦੇ?
ਹਾਂ, ਗੱਡੀਆਂ ਵਾਸਤੇ ਹੀ ਹੁੰਦਾ ਯਾਰ, ਵੱਡੀ ਵਾਸਤੇ ਨਹੀਂ।
ਹਾਂ, ਮਤਲਬ ਕਿਸੇ ਵੱਡੀ ਕੋਈ ਕਪੈਨ ਵਗੈਰਾ ਵਾਸਤੇ ਨਹੀਂ ਗਈ।
ਨਹੀਂ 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 ਨਹੀਂ, ਉਹਦੇ ਵਾਸਤੇ।
ਹਾਂ ਵੀ ਹਾਂ।
ਆ ਵੱਡੀਆਂ ਟੈਂਕੀਆਂ ਆ ਜਾਂਦੀਆਂ ਇਹਦੇ।
ਓਕੇ।
ਆ ਵਾਲੀਆਂ।
ਓਕੇ। ਤੇ ਆ ਮਿੱਤਰੋ, ਜੇ ਗੱਲ ਕਰੀਏ ਗਾਂਹ ਚੱਲ ਪਿਆ ਸੀਜ਼ਨ, ਜਿਹੜੇ ਭਰਾ ਚਾਹੁੰਦੇ ਆ ਕਿ ਅਸੀਂ ਰਾਜਸਥਾਨ ਮਸ਼ੀਨਾਂ ਤੋਰਨੀਆਂ ਏ ਜਾਂ ਕਿਸੇ ਹੋਰ ਸਟੇਟ 'ਚ ਤੋਰਨੀਆਂ, ਉਹ ਆਹ ਟੈਂਕੀਆਂ ਲੈ ਜਾਓ, ਰਾਹ 'ਚੋਂ ਤੁਹਾਨੂੰ ਹਵਾ ਭਰਾਉਣ ਦੀ ਲੋੜ ਨਹੀਂ ਮਿੱਤਰੋ। ਤੇ ਆਹ ਟੈਂਕੀਆਂ ਪੱਕੀਆਂ ਹੀ ਮਸ਼ੀਨ ਤੇ ਲੱਗ ਜਾਂਦੀਆਂ, ਹਨਾ ਬਾਈ?
ਹਾਂ, ਪੱਕੀਆਂ ਲੱਗਦੀਆਂ।
ਤੇ ਇਹ ਕਿੰਨੇ ਲੀਟਰ ਦੀ ਆ ਗਈ ਹੈ ਇਹ?
ਇਹ ਆਪਣੇ ਕੋਲੇ 45 ਲੀਟਰ ਤੋਂ ਲੈ ਕੇ 220 ਲੀਟਰ ਤਾਈਂ ਹੈਗੀ ਹੈ, 230 ਲੀਟਰ ਤਾਈਂ, ਯਾਨੀ ਕਿ ਛੋਟੀ ਤੋਂ ਛੋਟੀ, ਵੱਡੀ ਤੋਂ ਜਿੰਨੀ ਮਰਜ਼ੀ ਬੰਦੇ ਜਿੱਡੀ ਵੱਡੀ ਲੈਣੀ ਹੈ ਨਾ, 5-5 ਫੁੱਟ ਦੀਆਂ ਵੀ ਪਈਆਂ ਆਪਣੇ ਕੋਲੇ।
ਓਕੇ। ਹਾਂਜੀ ਹਾਂਜੀ ਹਾਂਜੀ। ਓਕੇ। ਤੇ ਜੇ ਇਹਦੀ ਕੀਮਤ ਦੀ ਗੱਲ ਕਰੀਏ?
ਕੀਮਤ ਕੱਲ ਇੱਧਰ ਆ ਜਾਓ, ਜਿਵੇਂ ਆਹ 60 ਲੀਟਰ ਦੀ ਪਈ ਹੈ ਵੀਰੇ ਯਾਰ, ਆਹ 70 ਲੀਟਰ ਦੀ ਪਈ ਹੈ, ਇਹਦੇ 'ਚ ਹੀ 50 ਲੀਟਰ ਆਉਂਦੀ ਹੈ।
ਹਾਂਜੀ ਹਾਂਜੀ। ਓਕੇ ਓਕੇ।
50 ਲੀਟਰ ਵਾਲੀ 6200 ਰੁਪਏ, ਆਹ 7200 ਰੁਪਏ, ਆਹ 8200।
ਹਾਂਜੀ। ਓਕੇ ਓਕੇ।
ਇੱਧਰ ਜਿਵੇਂ ਆਹ ਪਈ ਹੈ 70 ਲੀਟਰ, ਇਹ 9000 ਰੁਪਏ, 60 ਲੀਟਰ ਦੀ 1000 ਘਟਾ ਕੇ 8000 ਰੁਪਏ, 50 ਲੀਟਰ ਦੀ 1000 ਹੋਰ 1000 ਘਟ ਜਾਂਦਾ ਹੈ।
ਹਾਂਜੀ। ਓਕੇ ਓਕੇ। ਹਾਂਜੀ। ਲੈ ਮਿੱਤਰੋ, ਇੰਨਾ ਰੇਟ ਨਾ ਕਿਸੇ ਪਾਸੇ ਨਹੀਂ ਤੁਹਾਨੂੰ ਸਸਤਾ ਮਿਲਣਾ। ਹਰੇਕ ਚੀਜ਼ ਪਿੱਛੇ ਤੁਹਾਨੂੰ 500-400 1000 ਰੁਪਏ ਦਾ ਫਰਕ ਹੀ ਦਿਸੂਗਾ, ਮਹਿੰਗੀ ਨਾ ਦਿਸੂਗੀ, ਇਹ ਮੈਂ ਪੱਕੀ ਗੱਲ ਕਹਿ ਰਿਹਾ।
ਨਹੀਂ, ਆਹ ਹੁਣ ਆਹ ਡੀਜ਼ਲ ਪੰਪ ਪਏ ਆ, ਇਹ ਡੀਜ਼ਲ ਪੰਪ ਅੱਜ ਕੱਲ ਇਹਦੇ 'ਚ ਮੇਰੇ ਕੋਲ ਕੱਲੀ ਮੋਟਰ, ਗਨ ਵਾਲਾ ਸਿਸਟਮ, ਫਿਰ ਆਹ ਗਨ ਦੇ ਉੱਤੇ ਮੀਟਰ ਵਾਲਾ ਮਾਡਲ, ਫਿਰ ਇੱਕ ਆਹ ਸਭ ਤੋਂ ਵੱਡਾ ਆ ਗਿਆ, ਦਿਖਾਨਾ ਮੈਂ ਤੁਹਾਨੂੰ, ਉਹ ਵੀ ਮੀਟਰ ਵਾਲਾ ਵੀ ਮਾਡਲ ਦਿਖਾਨਾ ਵੀ ਇਹ ਨਹੀਂ ਵੀ ਉਹਦੇ 'ਚ ਵੀ ਯਾਰ ਵੈਰਾਈਟੀ ਹੈ ਨਹੀਂ ਗੀ।
ਹਾਂਜੀ। ਓਕੇ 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 ਓਕੇ।
ਆਹ ਆ ਗਿਆ ਸਭ ਤੋਂ ਵੱਡਾ ਮਾਡਲ,
ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ।
ਆਹ ਕੋਈ ਆਹ ਸਭ ਤੋਂ ਵੱਡਾ ਮਾਡਲ ਆ ਗਿਆ।
ਓਕੇ। ਆਹ ਤੁਸੀਂ ਦੇਖ ਲਓ ਮਿੱਤਰੋ।
ਜੇ ਕਿਸੇ ਨੂੰ ਇਹਦੇ 'ਚ ਗਨ ਵਾਲਾ ਮਾਡਲ ਚਾਹੀਦਾ, ਗਨ ਵਾਲਾ ਵੀ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ ਯਾਰ, ਉਹ ਵੀ ਦਿਖਾਨਾ ਮੈਂ।
ਹਾਂਜੀ। ਆਹ ਮਿੱਤਰੋ ਦੇਖ ਲਓ, ਰੀਅਲ ਸਮਾਨ ਸਾਰਾ ਨਾ ਵਧੀਆ ਕੰਪਨੀ ਦਾ ਲੱਗਾ ਵਾ ਬਾਈ ਦਾ ਜਿਹੜਾ ਲਵਾਇਆ ਵਾ।
ਸਪੀਡਵੇ ਦਾ ਯਾਰ ਸਾਰੇ ਬ੍ਰਾਂਡ ਪਏ ਆ।
ਹਾਂਜੀ। ਤੇ ਓਕੇ।
ਆਹ ਗੰਨੇ ਦੇ ਜੂਸ ਵਾਲੀ ਮਸ਼ੀਨ ਆ ਗਈ ਕੁਲਾੜੀ, ਆ ਵੇਖੋ, ਆਹ ਹੱਥ ਦੇ ਵੀ ਮੈਨੂਅਲ ਵੀ ਚੱਲਦੀ ਹੈ।
ਹਾਂਜੀ, ਇਧਰਲੇ ਪਾਸੇ ਦੇਖ ਲਓ ਮਿੱਤਰੋ। ਓਕੇ।
ਜੇ ਕਿਸੇ ਨੇ ਉਹ ਇੰਜਨ ਤੇ ਫਿੱਟ ਕਰਕੇ ਲੈਣੀ ਹੈ, ਇੰਜਨ ਤੇ ਵੀ ਫਿੱਟ ਹੋ ਜਾਂਦੀ ਹੈ, ਮੋਟਰ ਤੇ ਫਿੱਟ ਕਰਨੀ ਹੈ ਮੋਟਰ ਤੇ।
ਹਾਂਜੀ। ਓਕੇ। ਨਹੀਂ, ਇੱਕ ਇਹਦੇ ਵਿੱਚ ਹੋਰ ਗੱਲ ਦੱਸ ਬਾਈ, ਜਿਵੇਂ ਆਪਣਾ ਇੱਧਰ ਦੀ ਚੱਲ ਗੰਨਾ ਪਾਤਾ ਹਨਾ, ਇੱਕ ਵਾਰੀ ਕ੍ਰੋਸਿੰਗ ਹੋਣੀ ਕਿ ਦੁਬਾਰਾ ਵੀ?
ਹਾਂ ਇੱਕ ਵਾਰੀ ਇਹ ਤਿੰਨ ਰੂਲਿਆਂ ਵਾਲਾ, ਇਹ ਸਟੇਨਲੈਸ ਸਟੀਲ ਦੀ ਹੁੰਦੀ ਹੈ, ਨੈਪਚੂਨ ਕੰਪਨੀ ਦੀ ਹੈ।
ਓਕੇ ਓਕੇ। ਹਾਂ ਵੀ ਜਿਵੇਂ ਆਪਾਂ ਗਾਂਹ ਮਿੱਤਰੋ ਗਰਮੀ ਦਾ ਸੀਜ਼ਨ ਆਉਣਾ, ਉਦੋਂ ਕਿਸੇ ਭਰਾ ਨੇ ਇਹ ਚੀਜ਼ ਚਾਹੀਦੀ ਨਾ, ਉਦੋਂ ਇਹ ਚੀਜ਼ ਹੁੰਦੀ ਆ ਵੀ ਜਿਵੇਂ ਮੱਖੀ ਮੱਛਰ ਬੈਠਣਾ ਆਮ ਆਪਾਂ ਕੱਢਦੇ ਆ, ਪਰ ਇਹਦੇ ਵਿੱਚ ਮਿੱਤਰੋ ਸਫਾਈ ਬਹੁਤ ਆ।
ਇਹਦੇ ਚ ਟਰੇ ਆ ਯਾਰ, ਆ ਸੀ ਇੱਥੇ ਲੱਗ ਜਾਣੀ ਹੈ, ਟੂਟੀ ਲੱਗ ਜਾਣੀ ਹੈ, ਤੇ ਬੜਾ ਵਧੀਆ ਸਿਸਟਮ ਹੈ ਇਹਦਾ।
ਹਾਂਜੀ। ਓਕੇ। ਤੇ ਇਹਦੇ ਚ ਕਿੰਨੇ ਮਾਡਲ ਆਪਣੇ ਕੋਲ?
ਇਹਦੇ ਚ ਇੱਕੋ ਹੀ ਆਉਂਦਾ ਜੀ, ਵੈਸੇ ਆਪਾਂ ਇਹਦੇ ਵਿੱਚ ਨਾ ਮਾਡਲ ਬਹੁਤ ਆਉਂਦੇ ਆ, ਇਹ ਐਕਚੁਅਲ ਬਣਾ ਕੇ ਦਿੰਦੇ ਆ, ਜਿਵੇਂ ਆਪਾਂ ਰੈਡੀਮੇਡ ਲੈਂਦੇ ਆ 32,000 30,000 ਐਂ ਦਿੰਦੇ ਆ।
ਓਕੇ। ਹਾਂ
ਇਹ ਕਿਹੜੀ ਆ ਮਸ਼ੀਨ ਹੁੰਦੀ ਹੈ ਜੀ 13,000 ਰੁਪਏ ਦੀ ਹੈ ਸਾਨੂੰ ਆਪਣੇ ਕੋਲੇ।
ਹਾਂਜੀ। ਓਕੇ, ਆਪਣੇ ਕੋਲੋਂ।
6000 ਦਾ ਇੰਜਨ, ਇੰਜਨ ਤੇ ਲਾਣੀ ਹੈ ਤਾਂ 6000 ਦਾ ਇੰਜਨ ਹੋ ਗਿਆ, ਤੇ 13 ਦੀ 19,000 ਰੁਪਏ ਦਾ ਫਰੇਮ ਬਣਨਾ, 20,000 ਚ ਬਣ ਗਈ।
ਹਾਂਜੀ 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 ਹਾਂਜੀ। ਮਤਲਬ 20,000 ਚ ਤਿਆਰ ਹੋਏ ਨੇ ਉਹ ਵੀ 32,000 ਰੁਪਇਆ ਵੀ।
ਉਹ ਆਪਾਂ ਅੱਜ ਲੈਂਦੇ ਆ ਤੇ 32,000 ਰੁਪਈਆ ਲੱਗ ਗਿਆ।
ਮੈਂ ਇੱਕ ਹੋਰ ਤੁਹਾਨੂੰ ਗੱਲ ਦੇਵਾਂ, ਜਿਹੜੇ ਭਰਾ ਇੰਜਨ ਜੇ ਵਾਲੀਆਂ ਲੈ ਲੈਂਦੇ ਨਾ, 25-25 ਹਜ਼ਾਰ ਦਾ ਤਾਂ ਉਹੀ ਸਿਸਟਮ ਮਿਲ ਜਾਂਦਾ। ਤੇ ਆਹ ਤੁਸੀਂ ਦੇਖ ਸਕਦੇ ਆ ਮਿੱਤਰੋ, 20,000 ਚ ਜਮਾ ਬਾਈ ਤਿਆਰ ਕਰਕੇ ਦੇ ਦੂਗਾ ਤੁਹਾਨੂੰ।
ਹਾਂ, ਜੇ ਅਗਲੇ ਨੇ ਆਪ ਤੇ ਆ ਨੈਪਚੂਨ ਦੀ ਹੈ ਯਾਰ, ਆਪਾਂ ਆਹ ਵੇਖੋ ਆ ਮੋਹਰ ਲੱਗੀ ਵੀ ਇਹਦੇ ਚ,
ਹਾਂਜੀ, ਆਹ ਮੈਂ ਤੁਹਾਨੂੰ ਮੋਹਰ ਦਿਖਾ ਦੂੰਗਾ, ਸਕਰੀਨਸ਼ਾਟ ਲਾਉਂਗਾ ਨਾਲ, ਆਹ ਦੇਖ ਲਿਓ ਮਿੱਤਰੋ।
ਇਹ ਸਾਰੀ ਬ੍ਰਾਂਡਡ ਸੌਦੇ ਪਏ ਆ ਯਾਰ।
ਲੈ
ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ ਵੀ ਮੈਂ ਮਹਿੰਗਾ ਦੱਸ ਰਿਹਾ ਕਿ ਸਸਤਾ ਦੱਸ ਰਿਹਾ।
ਹਾਂਜੀ। ਨਹੀਂ, ਮਹਿੰਗੇ ਤਾਂ ਬਾਈ ਕੋਲ ਜਿਹੜੇ ਗਾਹਕ ਆਏ ਵੇ ਆ ਨਾ, ਮੈਂ ਉਹਨਾਂ ਦਾ ਵਿਊ ਤੁਹਾਨੂੰ ਵਿੱਚ ਲਾਉਂਗਾ, ਜ਼ਰੂਰ ਦੇਖ ਲਿਓ, ਠੀਕ ਹੈ।
ਹਾਂ,
ਇੱਕ ਤੁਹਾਨੂੰ ਹੋਰ ਦੱਸਾਂਗਾ, ਆਸਾ ਬੁੱਟਰ ਵਾਲੇ ਕਿੰਦੇ ਦੀ ਵੀਡੀਓ ਤੁਸੀਂ ਦੇਖੀ ਹੋਣੀ ਸਾਰੇ ਭਰਾਵਾਂ ਨੇ, ਉਹਦੇ ਕੋਲੋਂ ਸਮਾਨ, ਇਹਦੇ ਕੋਲੋਂ ਸਮਾਨ ਜਾਂਦਾ ਬਾਈ ਕੋਲੋਂ, ਠੀਕ ਆ ਉਹਦਾ।
ਹੋਰ ਦਿਖਾਣਾ ਸਾਰਾ ਯਾਰ, ਕਿੰਦੇ ਕੋਲੇ ਕੱਲੀ ਕੱਲੀ ਚੀਜ਼ ਮੇਰੀ ਜਾਣੀ ਹੈ।
ਓਕੇ।
ਰੋਲਾ ਵੀਰੇ ਯਾਰ ਦੇਖ, ਆਪਾਂ ਨੀਤ ਨਾਲ ਸਹੀ ਚੀਜ਼ ਚਲਾਵਾਂਗੇ ਨਾ, ਸਾਰਾ ਕੁਝ ਚੱਲਣਾ, ਇਹਨਾਂ ਨੂੰ ਕੁਝ ਨਹੀਂ ਹੁੰਦਾ।
ਹਾਂਜੀ
ਹੁਣ ਆਹ ਗੰਨ ਆ ਗਈ, ਜਿਵੇਂ ਆਹ ਵੀ ਮਾਡਲ ਮਿਲ ਜਾਂਦਾ, ਆਹ ਉੱਤੇ ਮੀਟਰ ਤੇ ਮੀਟਰ ਆ ਗਿਆ, ਜ਼ਿਮੀਂਦਾਰ ਮੰਗਦੇ ਆ।
ਹਾਂਜੀ। ਓਕੇ। ਹਾਂਜੀ।
ਕੱਲੀ ਮੋਟਰ ਵੀ ਲੈਣੀ ਹੈ ਉਹ ਵੀ। ਹੁਣ ਮੈਂ ਇਹਨਾਂ ਦੇ ਵੀ ਰੇਟ ਦੱਸ ਦਿੰਦਾ, ਮੈਂਸ਼ਨ ਕਰ ਦਿੰਦਾ।
ਓਕੇ।
ਜਿਵੇਂ ਕਿਸੇ ਨੇ ਜ਼ਿਮੀਂਦਾਰ ਨੇ ਕੱਲੀ ਮੋਟਰ ਲੈਣੀ ਹੈ ਡੀਜ਼ਲ ਪਾਉਣ ਵਾਲੀ, ਇਹ ਕਿਹੜੀਆਂ ਮੋਟਰਾਂ ਹੁੰਦੀਆਂ 45 ਤੋਂ 50 ਲੀਟਰ ਦੀਆਂ ਹੁੰਦੀਆਂ, ਯਾਨੀ ਕਿ ਪਰ ਮਿੰਟ ਦਾ 30 ਤੋਂ 35 ਲੀਟਰ ਡੀਜ਼ਲ ਡਿਸਚਾਰਜ ਕਰਦੀ ਹੈ ਇੱਕ ਮਿੰਟ ਦਾ, ਚੁੱਕ ਕੇ ਡਰਮ ਚੋਂ ਦੂਜੇ ਡਰਮ 'ਚ, ਇੱਕ ਮਿੰਟ ਦਾ 30 ਤੋਂ 35 ਲੀਟਰ।
ਹਾਂਜੀ ਹਾਂਜੀ। ਇੱਕ ਮਿੰਟ ਦਾ। ਓਕੇ। 30 ਤੋਂ 35 ਲੀਟਰ। ਤੇ ਮਿੱਤਰੋ ਜੇ ਮਿੰਟਾਂ ਦੀ ਗੱਲ ਕਰੀਏ ਤਾਂ ਮਿੰਟਾਂ ਦੇ ਹਿਸਾਬ ਨਾਲ ਕਿੰਨੇ ਡਰਮ ਖਾਲੀ ਕਰ ਦੂਗੀ।
ਹਾਂ, ਹੁਣ ਆਜੋ, ਹਾਂ ਹੁਣ ਆਜੋ ਰੇਟ ਵੈਲਿਊ।
ਹਾਂਜੀ ਹਾਂਜੀ।
ਜੇ ਕੱਲੀ ਮੋਟਰ ਲੈਣੀ ਉਹਦਾ ਰੇਟ ਹੁੰਦਾ 3500 ਰੁਪਈਆ।
ਓਕੇ।
ਮੋਟਰ ਦੇ ਨਾਲ ਗਨ ਵਾਲਾ ਸੈੱਟ ਲੈਣਾ, ਉਹਦੇ ਵਿੱਚ ਦੋ ਮਾਡਲ ਆਉਂਦੇ ਆ।
ਹਾਂਜੀ। ਓਕੇ।
ਜਿਵੇਂ ਇੱਕ ਤਾਂ ਨੋਰਮਲ ਪਾਈਪਾਂ ਦੇ ਵਿੱਚ, ਉਹਦਾ ਰੇਟ ਆ 6000 ਰੁਪਈਆ।
ਹਾਂਜੀ ਹਾਂਜੀ
ਜੇ ਉਹਦੇ 'ਚ ਵਧੀਆ ਪਾਈਪਾਂ ਵਾਲਾ, ਜਿਵੇਂ ਉੱਥੇ ਆਪਾਂ ਕਾਲੇ ਰੰਗ ਦੀ ਪਾਈਪ ਚੁੱਕੀ ਸੀ, ਉਹਦਾ ਰੇਟ ਹੁੰਦਾ 7500 ਰੁਪਈਆ।
ਹਾਂਜੀ। ਓਕੇ।
ਹੁਣ ਜਿਵੇਂ ਆਹ ਮਾਡਲ ਹੈ, ਇਹ ਆ ਗਿਆ ਮੀਟਰ ਵਾਲਾ ਮਾਡਲ, ਇਹਦਾ ਰੇਟ ਆ 7500 ਰੁਪਈਏ।
ਹਾਂਜੀ। ਓਕੇ।
ਇਹਦੇ 'ਚ ਪਾਈਪਾਂ ਆਉਂਦੀਆਂ ਨੋਰਮਲ, ਇਹਦੇ 'ਚ ਜਿੰਨੀ ਮਰਜ਼ੀ ਲੰਬੀ ਪਾਈਪ ਕਰੀ ਜਾਵੇ।
ਓਕੇ। ਹਾਂਜੀ ਹਾਂਜੀ
ਜਿਹੜਾ ਮੈਂ ਤੁਹਾਨੂੰ ਇੱਕ ਕੱਢ ਕੇ ਦਿਖਾਇਆ ਸੀ ਹੈਵੀ ਵਾਲਾ, ਉਹਦਾ ਰੇਟ ਹੁੰਦਾ 11,000।
ਹਾਂਜੀ। ਓਕੇ।
ਜਿਹੜਾ ਰੇਟ ਆਪਣਾ ਵੀ ਇਹ ਦੱਸ ਕੇ ਕੰਮ ਕਰਦੇ ਆ ਵੀ ਵੀਡੀਓ ਦੇ ਵਿੱਚ ਵੀ ਇਹ ਨਹੀਂਗਾ
ਕਈ ਭਰਾ ਨਾ ਵੀਡੀਓ ਪਾ ਦਿੰਦੇ ਆ, ਠੀਕ ਆ, ਆਹ ਚੀਜ਼ਾਂ ਦਾ ਰੇਟ ਜਾਂ ਜਿੰਨਾ ਦੁਕਾਨ ਦੇ ਵਿੱਚ ਸਮਾਨ ਦਿਖਾਇਆ ਰੇਟ ਨਹੀਂ ਦੱਸਦੇ। ਉਦੋਂ ਬਾਅਦ ਫੋਨ ਲਾਉਂਦੇ, ਡਿਸਟਰਬ ਕਰਦੇ। ਮਤਲਬ ਡਿਸਟਰਬ ਕਰਨਾ ਮਤਲਬ ਕਸਟਮਰ ਨੂੰ ਫੋਨ ਲਾਉਣਾ, ਇੱਕ ਵਾਰੀ ਨਹੀਂ ਲਾ ਲਿਆ, ਦੋ ਵਾਰੀ, ਤਿੰਨ ਤਿੰਨ ਵਾਰੀ, ਪਰ ਰੇਟ ਮਿੱਤਰੋ ਤਾਂ ਦੱਸਦਾ ਬਾਈ ਕਿ ਅਗਲਾ ਬੰਦਾ ਰੇਟ ਪਾਸਿਓਂ ਪੁੱਛ ਕੇ ਵੀ ਮੇਰੇ ਕੋਲੇ ਆ ਜਾਵੇ, ਹੋਰ ਕੋਈ ਚੱਕਰ ਨਹੀਂਗਾ।
ਆ ਜੇ ਯਾਰ ਜਿਵੇਂ ਮਰਜ਼ੀ। ਆ ਇੱਕ ਮੈਂ ਵੈਲਡਿੰਗ ਸੈੱਟ ਵੀ ਦਿਖਾਣਾ, ਆ ਵੈਲਡਿੰਗ ਸੈੱਟ ਕੱਢੀ ਯਾਰ ਇੱਕ।
ਓਕੇ। ਤੇ ਹੋਰ ਮੈਨੂੰ ਬਾਈ ਦੱਸ ਜਿਹੜਾ ਲੋਕਾਂ ਦੇ ਵਿੱਚ ਜ਼ਿਆਦਾ ਚੀਜ਼ ਚੱਲਣ ਵਾਲੀ ਆ।
ਯਾਰ ਲੋਕਾਂ ਦਾ ਸਭ ਤੋਂ ਵਧੀਆ ਸਾਡੇ ਕੋਲੇ ਯਾਰ ਹਰ ਚੀਜ਼ ਓਰੀਜਨਲ ਮਿਲਦੀ ਹੈ ਸਪਰੇ ਪਾਰਟ 'ਚ ਵੀ।
ਓਕੇ।
ਜਿਵੇਂ ਕਈ ਬੰਦੇ ਜ਼ਿਮੀਂਦਾਰ ਪੰਪ ਰਿਪੇਅਰ ਕਰਾ ਕਰਾ ਦੁਖੀ ਹੋ ਜਾਂਦੇ ਆ, ਠੀਕ ਹੈ, ਲਿਆਓ ਸਾਡੇ ਕੋਲੇ ਯਾਰ, ਸਾਰਾ ਕੁਝ ਓਰੀਜਨਲ ਪੈਣਾ।
ਹੋ ਜਾਂਦੇ ਆ। ਹਾਂਜੀ। ਓਕੇ।
ਦੇਖ ਜਿਵੇਂ ਅਗਲਾ ਕਹਿੰਦਾ ਯਾਰ ਸਾਡੇ ਤੋਂ ਉੱਥੇ ਬੋਕੀਆਂ ਦਾ 350 ਲੈ ਲਿਆ, ਤੁਸੀਂ ਵੀ 350 ਮੰਗ ਲਿਆ, ਉਹ ਆਉਂਦੇ ਹੋਰ ਲੇਬਰ ਵਿੱਚ ਪਾ ਕੇ।
ਲੈ ਲਓ। ਹਾਂਜੀ ਹਾਂਜੀ।
ਪਰ ਜਿਹੜੀਆਂ ਸਾਡੀਆਂ ਬੋਕੀਆਂ ਵਾਲ ਹੋਣਗੇ ਓਰੀਜਨਲ ਹੋਣਗੇ, ਵੀ ਡੁਪਲੀਕੇਟ ਨਹੀਂ ਹੋਣਗੇ। ਹੁਣ ਜਿਵੇਂ ਆਹ ਵੈਲਡਿੰਗ ਸੈੱਟ ਆ ਗਏ, ਹੁਣ ਆਪਾਂ ਵੈਲਡਿੰਗ ਸੈੱਟ ਵੀ ਵੀਰੇ ਯਾਰ ਆਹ ਚੁੱਕਣ ਤੇ ਪਤਾ ਲੱਗੀ ਜਾਂਦਾ ਨਾ ਭਾਰਾ, ਇਹ 200 ਵਾਟ ਦਾ ਸਾਰਾ ਤੇ ਐਕਸਟਰਾ ਪਾਵਰ ਕੰਪਨੀ ਦਾ।
ਓਕੇ। ਹਾਂਜੀ ਹਾਂਜੀ। ਓਕੇ। ਆਹ ਦੇਖ ਲਓ ਮਿੱਤਰੋ ਕੰਪਨੀ ਦਾ। ਇਹਦੇ ਵਿੱਚ ਮਾਡਲ ਕਿੰਨੇ ਆ?
ਨੈਟ ਤੇ ਚੈੱਕ, ਤਿੰਨ ਮਾਡਲ ਹੈ ਜੀ, ਦੋ ਇੰਜ ਹੁੰਦਾ।
ਤਿੰਨ ਮਾਡਲ ਆ।
ਇਹਦੇ ਚ ਮਾਡਲ ਕੀ ਹੁੰਦਾ ਜੀ, 200 ਵਾਟ, 250 ਵਾਟ, 300 ਵਾਟ।
ਓਕੇ। ਓਕੇ।
ਜਿਵੇਂ ਆਪਣੇ ਕਿਹੜੇ ਘਰੇ ਘਰ ਵਾਸਤੇ 200 ਵਾਟ ਵੀ ਬਹੁਤ ਰਹਿੰਦਾ, 250 ਵਾਟ ਵੀ।
ਹਾਂਜੀ।
ਇਹਨਾਂ ਦੇ ਵੀ ਰੇਟ ਉੱਥੇ ਮੈਂਸ਼ਨ ਕੀਤੇ ਹੋਏ ਆ ਸਟਿੱਕਰ ਲਾ ਕੇ।
ਓਕੇ। ਓਕੇ। ਤੇ ਜੇ ਇਹਦੀ ਰੇਟ ਇਹਦੀ ਗੱਲ ਕਰੀਏ ਆਪਣੇ ਕੋਲੋਂ ਸਹੀ ਰੇਟ ਤੇ ਕਿੱਥੋਂ ਤੱਕ ਆ?
ਦੇਖੀ ਕਿ 6000 ਰੁਪਏ ਦਾ।
ਓਕੇ, 6000 ਦਾ।
ਇਹਦੇ ਵਿੱਚ ਮੇਰੇ ਕੋਲੇ ਵੈਸੇ ਜੇ ਦੇਸੀ ਲੈਣੇ ਆ ਤਾਂ 3800, 4000, 4200 ਚ ਵੀ ਆਉਂਦੇ ਆ, ਪਰ ਇਹ ਕਿਹੜੀ ਚੀਜ਼ ਹੈ ਯਾਰ, ਹੰਡਣ ਵਾਲੀ ਹੁੰਦੀ ਆ।
ਹਾਂਜੀ, ਓਕੇ ਓਕੇ, ਹੂੰ ਹੂੰ ਹੂੰ
ਹੁਣ ਜਿਵੇਂ ਅੱਗੇ ਸਰਦੀ, ਹੁਣ ਸਰਦੀ ਚੱਲੀ ਜਾਂਦੀ ਹੈ, ਜ਼ਿਮੀਂਦਾਰ ਨੇ ਬਾਲਣ ਦਾ ਆ ਚੈਨ ਸਾ ਬਣਾਉਣਾ ਹੁੰਦਾ, ਉਹਦਾ ਵੀ ਤੁਹਾਨੂੰ
ਹਾਂਜੀ ਹਾਂਜੀ, ਦਿਖਾ ਦਿਓ। ਤੇ ਆਹ ਮਿੱਤਰੋ, ਹਾਂ,
ਜਿਵੇਂ ਆਹ ਆ ਗਿਆ 5 ਇੰਚੀ ਚੈਨ, 5 ਇੰਚੀ ਗ੍ਰਾਈਂਡਰ ਤੇ ਲੱਗ ਜਾਂਦਾ, ਇਹ ਚੈਨ ਸਾ ਬਣ ਜਾਂਦਾ ਕਿ ਇਹ ਗ੍ਰਾਈਂਡਰ ਦੇ ਮੂਹਰੇ ਲੱਗ ਜਾਣਾ ਇਹ।
ਓਕੇ, ਹਾਂ ਹਾਂ ਹਾਂ, ਸਮਝ ਗਿਆ ਮੈਂ। ਓਕੇ, ਠੀਕ ਆ, ਹਾਂ ਹਾਂ, ਓਕੇ
ਇਹ 16 ਇੰਚੀ ਹੈ ਬਾਹਰ, ਜਾਣੀ ਕਿ ਵੱਡਾ ਆ ਗਿਆ 1.5 ਫੁੱਟ। ਆਹ 11 ਇੰਚੀ ਆ ਜਾਂਦੀ ਹੈ, ਇਹ 4 ਇੰਚੀ ਗ੍ਰਾਈਂਡਰ ਤੇ ਲੱਗਦਾ।
ਓਕੇ ਓਕੇ
ਹੁਣ ਇਹਦਾ ਵੀ ਰੇਟ ਵੈਲਿਊ ਕਿਹੜੀ ਹੈ ਯਾਰ, ਰੇਟ ਵੈਲਿਊ ਕੀ ਹੈ ਇਹਦਾ? 500 ਰੁਪਏ ਰੇਟ ਆ, ਉਹਦਾ 600 ਰੁਪਏ ਰੇਟ ਆ।
ਓਕੇ।
ਵੀ ਆਪ ਜਿੱਥੇ ਮਰਜ਼ੀ ਅਗਲਾ ਟਰਾਈ ਕਰੀ ਜਾਵੇ।
ਆਹ ਦੇਖ ਲਓ ਮਿੱਤਰੋ, ਜਿਹੜਾ ਤਾਂ ਮੇਰੇ ਕੋਲੇ ਉਹ 500 ਆ, ਥੱਲੇ ਵਾਲਾ 600 ਆ।
ਇਹ 4 ਇੰਚੀ ਗ੍ਰਾਈਂਡਰ ਦਾ, ਇਹ 5 ਇੰਚੀ ਗ੍ਰਾਈਂਡਰ।
ਓਕੇ ਓਕੇ। ਤੇ ਆਹ ਮਿੱਤਰੋ ਤੁਸੀਂ ਦੇਖ ਲਓ, ਇਹਦੇ ਵਿੱਚ ਮਾਡਲ।
ਇਹਦੇ ਚ ਤਾਂ ਇੱਕ ਇੱਕ ਹੀ ਆਉਂਦਾ ਯਾਰ ਵਾ, ਇਹ ਲੱਕੜ ਵੱਢਣ ਵਾਸਤੇ ਹੁੰਦਾ ਵੀ ਅਗਲੇ ਨੂੰ ਅਲੱਗ ਤੋਂ ਚੈਨਸਾ ਲੈਣ ਦੀ ਲੋੜ ਨਹੀਂਗੀ, ਵੀ ਘਰੇ ਗ੍ਰਾਈਂਡਰ ਹੁੰਦਾ ਹੀ ਆ ਉਹਦੇ।
ਓਕੇ ਓਕੇ, ਹਾਂਜੀ ਹਾਂਜੀ, ਓਕੇ।
ਹੁਣ ਆ ਝਟਕਾ ਮਸ਼ੀਨਾਂ ਆ ਗਈਆਂ, ਲੈ ਆ ਪਈਆਂ,
ਆ ਮਿੱਤਰੋ ਦੇਖ ਲਓ ਤੁਸੀਂ ਝਟਕਾ, ਕਿਉਂਕਿ ਜਦੋਂ ਨਾ ਕਿਸਾਨ ਭਰਾ ਆਲੂ ਲਾਉਂਦੇ ਆ ਗਾਂਹ, ਚਲੋ ਮੈਂ ਰੱਖ ਲੈਣਾ ਇੱਕ ਚੀਜ਼ ਤਾਂ ਚਲੋ ਕੰਮ ਨਿਬੜਨ ਵਾਲਾ ਹੀ ਆ, ਠੀਕ ਆ, ਉਦੋਂ ਲੋੜ ਹੁੰਦੀ ਆ।
ਆ ਖੋਲੀ ਯਾਰ ਝਟਕਾ ਮਸ਼ੀਨ।
ਮੈਂ ਇਹ ਦੱਸਿਆ ਇੱਕ ਨਾ, ਹਾਂ ਓਕੇ, ਮੈਂ ਨਾ ਇੱਕ ਨੂੰ ਹੋਰ ਗੱਲ ਦੱਸ ਦੇਵਾਂ, ਸਾਡੇ ਮੇਰੇ ਮਿੱਤਰ ਹੀ ਸੀਗੇ ਮਿੱਤਰੋ, ਉਹ ਲਿਆਏ ਦਿੱਲੀ ਤੋਂ, ਦਿੱਲੀ ਤੋਂ ਜਮਾਂ ਉਹਨਾਂ ਨੂੰ ਵਿੱਚ ਪਤਾ ਨਹੀਂ ਕੀ ਕੁਛ ਪਾਇਆ ਵਾ ਸੀ, ਕੂੜਾ ਹੀ ਮਿਲਿਆ।
ਇਹਦਾ ਰੇਟ ਵੈਲਿਊ ਵੀ ਦੱਸ ਦਿੰਦਾ ਮੈਂ, ਚਲੋ।
ਜਦੋਂ ਪਿੰਡ ਲਿਆ ਕੇ ਖੋਲਿਆ ਉਦੋਂ ਆਪਾਂ ਵੇਖਦੇ ਨਹੀਂ, ਪਰ ਮਿੱਤਰੋ ਆਪਾਂ ਨੇੜਿਓਂ ਚੀਜ਼ ਲੈ ਲਈਏ ਜਾਂ ਆਪਣੇ ਪੰਜਾਬ ਤੋਂ ਲੈ ਲਈਏ ਕਿਸੇ ਭਰਾ ਕੋਲੋਂ ਨਾ।
ਉਹ ਯਾਰ ਉਹ ਤੋਂ ਵੀ ਲੈ ਕੇ ਆਇਆ, ਮੈਂ ਵੈਸੇ ਦਿੱਲੀੋਂ ਲਿਆ, ਦਿੱਲੀ ਵਾਲਿਆਂ ਨੇ ਕਿਹੜਾ ਸਸਤਾ ਦੇ ਦਿੰਦਾ, ਉਹਨਾਂ ਨੇ ਉਲਟਾ ਉਹਨਾਂ ਦੇ ਖਰਚੇ ਆਪਣੇ ਨਾਲੋਂ ਜ਼ਿਆਦਾ।
ਹਾਂਜੀ ਹਾਂਜੀ, ਜ਼ਿਆਦਾ ਹੈਗੇ ਜ਼ਿਆਦਾ ਬਾਈ।
ਠੀਕ ਹੈ। ਹੁਣ ਸਾਡੀ ਆ ਝਟਕਾ ਮਸ਼ੀਨ ਦਾ ਰੇਟ ਰੱਖਿਆ ਹੋਇਆ 3500 ਰੁਪਏ।
ਹਾਂਜੀ,
ਇੱਕ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈ ਝਟਕਾ ਮਸ਼ੀਨ ਦੀ।
ਓਕੇ, ਹਾਂਜੀ, ਓਕੇ, ਹਾਂਜੀ, ਓਕੇ।
ਇਹ ਬੈਟਰੀ ਤੇ ਵੀ ਚੱਲਦੀ ਹੈ, ਬਿਜਲੀ ਤੇ ਵੀ ਚੱਲਦੀ ਹੈ ਤੇ ਸੋਲਰ ਤੇ ਵੀ ਚੱਲਦੀ, ਤਿੰਨਾਂ ਤੇ ਤੁਸੀਂ ਇਹਨੂੰ ਲਾ ਸਕਦੇ ਹੋ।
ਤੇ ਇੱਕ ਮਤਲਬ ਜਿਵੇਂ ਆਹ ਚੀਜ਼ ਹੋ ਗਈ ਆਪਣੇ ਕੋਲ, ਆਹ ਹੀ, ਇਹਦਾ ਰੇਟ ਕਿੰਨਾ ਹੈ?
3500।
3500। ਤੇ ਜੇ ਇਹਦੇ ਵਿੱਚ ਗੱਲ ਕਰੀਏ, ਕਈ ਭਰਾਵਾਂ ਨੂੰ ਤਾਰ ਦੀ ਜ਼ਰੂਰਤ ਹੁੰਦੀ ਜਿਹੜੀ।
ਯਾਰ ਤਾਰ ਹੈ ਨਾ, ਮੈਂ ਇਹ ਸ਼ੁਰੂ ਕਰਨ ਲੱਗਿਆ ਅਜੇ ਤਾਂ, ਮੈਂ ਕੱਲੀਆਂ ਮੈਨੂੰ ਚਲਾਣੀ ਵੀ ਨਹੀਂ ਆਉਂਦੀ ਇਹ ਤਾਂ ਸੱਚਾਈ ਪੁੱਛ, ਮੈਂ ਖੋਲੀ ਅੱਜ ਹੀ ਖੋਲੀ ਹੈ ਵੀ ਅਜੇ ਮੈਨੂੰ ਇਹਦੇ ਬਾਰੇ ਗਿਆਨ ਨਹੀਂ ਗਿਆ।
ਓਕੇ, ਹਾਂ, ਮੇਨ ਗੱਲ ਇਹ ਸਹੀ ਗੱਲ ਆ ਵੀ ਮਤਲਬ ਕਹਿੰਦਾ ਚਲੋ।
ਪਰ ਰੇਟ ਦੇਣ ਦਾ ਮਤਲਬ ਇਹ ਹੈ, ਸਾਡੇ ਏਰੀਏ ਤੇ ਜ਼ਿਮੀਂਦਾਰ ਕੋਈ ਗੰਗਾ ਨਗਰ ਤੋਂ, ਕੋਈ ਕਿਤੋਂ ਮੰਗਾਉਂਦਾ ਪਿਆ, ਬਾਹਰੋਂ ਮੰਗਾਉਂਦੇ ਪਏ ਆ ਵੀ ਹਾਂ ਵੀ ਉਹਨਾਂ ਨੂੰ ਮਹਿੰਗੀ ਪੈਂਦੀ ਪਈ ਹੈ ਵੀ
ਹਾਂਜੀ, ਹਾਂ, ਵੀ ਚਲੋ ਨੇੜੋਂ ਜਾ ਕੇ ਮਿਲ ਜਾਵੇ, ਮੁੱਕਦੀ ਗੱਲ। ਹਾਂ, ਤੇ ਪਰ ਮਿੱਤਰੋ ਤਾਰ ਦਾ ਵੀ ਬਾਈ ਚਲੋ ਕਰੂਗਾ ਇੰਤਜ਼ਾਮ, ਪਰ ਇਹ ਮਿੱਤਰੋ 3500 ਰੁਪਏ ਦੀ, ਇਹਦੇ ਵਿੱਚ ਮਾਡਲ।
ਇਹਦੇ 'ਚ ਇੱਕੋ ਹੀ ਹੈ ਯਾਰ, ਅਜੇ ਤਾਂ ਮੈਂ ਫਿਲਹਾਲ ਆਹੀ ਇਹਨਾਂ ਦਾ ਆਹੀ ਵਿਕਦਾ ਵੀ ਜਿਹੜਾ ਆਪਾਂ ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਆਹ ਵਾਲਾ ਮਾਡਲ ਵਿਕਦਾ ਸਾਡਾ ਮਾਰਕੀਟ ਦੇ ਵਿੱਚ।
ਓਕੇ ਓਕੇ ਓਕੇ। ਲੈ ਵੀ ਮਿੱਤਰੋ ਵੀਡੀਓ ਕਰਦੀ ਸ਼ੇਅਰ ਦੱਬ ਕੇ, ਠੀਕ ਆ। ਪਹੁੰਚਣਾ ਕਿੱਥੇ? ਕੋਟਕਪੂਰੇ ਪੁਰਾਣੀ ਦਾਣਾ ਮੰਡੀ, ਠੀਕ ਆ, ਗਲੀ ਨੰਬਰ 58। ਤੇ ਮਿੱਤਰੋ ਬਾਈ, ਹਾਂਜੀ, ਪੁਰਾਣੀ ਦਾਣਾ ਮੰਡੀ।
ਦੁਕਾਨ ਨੰਬਰ 58, ਪੁਰਾਣੀ ਦਾਣਾ ਮੰਡੀ,
ਤੇ ਬਾਈ ਕੰਟੈਕਟ ਨੰਬਰ ਕਿੰਨਾ ਹੈ?
98555 20623।
ਓਕੇ, ਤੇ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ। ਤੇ ਸਮਾਨ ਮਿੱਤਰੋ ਮੈਂ ਖੁਦ ਆਪਦੇ ਹਕੀਕਤ ਦੱਸ ਰਿਹਾ, ਬਾਈ ਕੋਲੇ ਇਧਰਲੇ ਪਾਸੇ ਤੁਸੀਂ ਦਿਖਾ ਹੀ ਦਿੰਨਾ, ਪਹਿਲਾਂ ਮੈਂ ਆਇਆ ਉਦੋਂ ਵੀ ਬਾਈ ਕੋਲ ਵਾਹਵਾ ਕਸਟਮਰ ਆਏ ਹੋਏ ਸੀਗੇ, ਠੀਕ ਆ। ਤੇ ਪਰ ਮਿੱਤਰੋ ਸਮਾਨ ਦਾ ਬਹੁਤ ਜ਼ਿਆਦਾ ਫਰਕ ਆ।
ਆਹ ਵਾਈਕਮ ਕਲੀਨਰ ਪਏ ਆ, ਜਿਵੇਂ ਘਰੇ ਆਪਾਂ ਗੱਡੀਆਂ ਗੁੱਡੀਆਂ ਵਾਸਤੇ ਚਾਹੀਦੇ ਆ, ਜਿਵੇਂ ਆ ਵੱਡੇ ਪਏ ਆ ਗੁਰਦੁਆਰਾ ਸਾਹਿਬ, ਮੰਦਿਰਾਂ ਵਾਸਤੇ, ਮੈਟਾਂ ਵਾਸਤੇ, ਵੀ ਇਹਦੇ ਵਿੱਚ ਵੀ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਾਰੇ ਸਾਈਜ਼ ਪਏ।
ਓਕੇ, ਹਾਂਜੀ ਹਾਂਜੀ, ਯਾਰ ਬਾਈ, ਮੁੱਕਦੀ ਜਿਹੀ ਗੱਲ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮਾਨ ਲੈਣਾ ਨਾ, ਠੀਕ ਆ, ਤੇ ਤੁਸੀਂ ਪਾਸੋਂ ਰੇਟ ਪੁੱਛ ਕੇ ਫੇਰ ਇਹਦੇ ਕੋਲੇ ਆਇਓ।
ਆਹ ਆਟਾ ਚੱਕੀਆਂ ਪਈਆਂ।
ਹਾਂਜੀ।
ਆਹ ਆਪਣੀ ਆਟਾ ਚੱਕੀ ਹੈ। ਆ ਮੇਰੇ ਰਤਨ ਦੇ ਨਾਂ ਤੇ ਆਂਦੀ ਹੈ ਵੀਰੇ ਯਾਰ।
ਓਕੇ। ਓਕੇ।
ਠੀਕ ਹੈ, ਆਹ ਲਿਖਿਆ ਹੋਇਆ ਰਤਨ।
ਹਾਂਜੀ।
ਠੀਕ ਹੈ, ਇਹਦੀ ਅਸੀਂ 1 ਸਾਲ ਦੀ ਮੋਟਰ ਦੀ ਗਾਰੰਟੀ ਦਿੰਦੇ ਹਾਂ।
ਹਾਂਜੀ।
ਇਹ ਹਲਦੀ, ਮਸਾਲਾ, ਆਟਾ, ਦਾਣਾ, ਲੇਟੀ।
ਓਕੇ।
ਇਹਦਾ ਰੇਟ ਰੱਖਿਆ ਹੋਇਆ 15,000 ਰੁਪਏ।
ਓਕੇ।
1 ਸਾਲ ਦੀ ਮੋਟਰ ਦੀ ਗਾਰੰਟੀ।
ਹਾਂਜੀ।
ਜੇ ਜੋ ਮਰਜ਼ੀ ਇਹ ਤੁਸੀਂ ਇਹਦੇ ਚ ਗ੍ਰਾਈਂਡ ਕਰ ਸਕਦੇ ਹੋ।
ਹਾਂਜੀ।
ਕੱਲਾ ਇਹਦੇ ਚ ਨਮਕ ਤੇ ਲੋਹਾ ਨਹੀਂ ਗ੍ਰਾਈਂਡ ਹੁੰਦਾ।
ਤੇ ਜਿਵੇਂ ਮਤਲਬ ਉਹ ਚੀਜ਼ ਹੋ ਗਈ, ਇਹਦਾ ਘਟਦਾ ਵੱਧਦਾ, ਜਿਵੇਂ ਮਸਾਲੇ ਦੀ ਗੱਲ ਕਰੀਏ ਆਪਾਂ।
ਉਹ ਇੰਜ ਇਹਦੇ ਚ ਜਾਲੀਆਂ ਹੁੰਦੀਆਂ, 7 ਜਾਲੀਆਂ ਮਿਲਦੀਆਂ ਨਾਲ।
ਹਾਂਜੀ।
ਇਹ ਸਟੇਨਲੈਸ ਸਟੀਲ ਦੀ ਹੈ ਸਾਰੀ।
ਓਕੇ।
ਆਹ ਜਾਲੀ ਬਦਲ ਲਓ, ਜਿਹੋ ਜਿਹਾ ਮਾਲ ਚਾਹੀਦਾ ਉਹ ਜਿਹਾ ਮਿਲ ਜਾਂਦਾ।
ਓਕੇ। ਹਾਂਜੀ ਹਾਂਜੀ ਹਾਂਜੀ। ਹਾਂ, ਉਹ ਹਿਸਾਬ ਨਾਲ ਇਹ ਕਰ ਦਿੰਦਾ ਏ।
ਹਾਂ, ਇਹਦੀ ਵੀ ਅਸੀਂ 1 ਸਾਲ ਦੀ ਮੋਟਰ ਦੀ ਗਾਰੰਟੀ ਦਿੰਦੇ ਹਾਂ ਵੀਰੇ ਯਾਰ।
ਲੈ ਵੀ ਮਿੱਤਰੋ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਪਹੁੰਚ ਜਾਓ ਕੋਟਕਪੂਰੇ।